ਪਿਆਰੇ ਕਿਸਾਨ ਵੀਰੋ, ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਦੇ ਵਿੱਚ ਮੈਂ ਰਣਜੀਤ ਸਿੰਘ ਚੌਹਾਨ ਤੁਹਾਡਾ ਸਵਾਗਤ ਕਰਦਾ। ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵੱਲੋਂ ਇੱਕ ਸਾਲ ਦੇ ਵਿੱਚ ਦੋ ਕਿਸਾਨ ਮੇਲਿਆਂ ਦਾ ਆਯੋਜਨ ਕੀਤਾ ਜਾਂਦਾ ਹੈ। ਉਸੇ ਲੜੀ ਦੇ ਵਿੱਚ ਅੱਜ ਵੀ ਅਸੀਂ ਪਹੁੰਚੇ ਹਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ, ਜਿੱਥੇ ਸਤੰਬਰ ਮਹੀਨੇ ਦਾ ਕਿਸਾਨ ਮੇਲਾ ਲਗਾਇਆ ਜਾ ਰਿਹਾ ਹੈ। ਸੋ ਇਸ ਕਿਸਾਨ ਮੇਲੇ ਦੇ ਵਿੱਚ ਦੂਰ ਦੁਰਾਡੇ ਤੋਂ ਕਿਸਾਨ ਵੀਰ ਆਉਂਦੇ ਨੇ, ਤਕਨੀਕੀ ਗਿਆਨ ਲੈ ਕੇ ਜਾਂਦੇ ਨੇ, ਆਪਣੇ ਖੇਤਾਂ ਦੇ ਵਿੱਚ ਅਪਣਾਉਂਦੇ ਨੇ। ਸੋ ਇਹ ਕਿਸਾਨ ਮੇਲੇ ਬਹੁਤ ਹੀ ਵਧੀਆ ਸਹਾਈ ਸਿੱਧ ਹੁੰਦੇ ਨੇ ਕਿਸਾਨ ਵੀਰਾਂ ਦੇ ਲਈ। ਸੋ ਆਓ ਫਿਰ ਆਪਾਂ ਵੀ ਚੱਲਦੇ ਹਾਂ ਇਸ ਕਿਸਾਨ ਮੇਲੇ ਦੇ ਵਿੱਚ।
ਮੈਂ ਡਾਕਟਰ ਵਿਜੇ ਕੁਮਾਰ, ਬਤੌਰ ਸੀਨੀਅਰ ਕੀਟ ਵਿਗਿਆਨੀ, ਪੰਜਾਬ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵਿਖੇ ਕੰਮ ਕਰਦਾ ਹੈਗਾ। ਸੋ ਅੱਜ ਆਪਾਂ ਇੱਥੇ ਆਪਾਂ ਗੱਲਬਾਤ ਕਰਾਂਗੇ ਜਿਹੜਾ ਕਿ ਨਰਮੇ ਕਪ- ਆਪਣੇ ਜਿਹੜੇ ਵੱਖ-ਵੱਖ ਫਸਲਾਂ ਦੇ ਉੱਤੇ ਜਿਹੜੇ ਕੀੜੇ ਮਕੌੜੇ ਨੇ, ਉਹਨਾਂ ਵਾਸਤੇ ਅਸੀਂ ਪ੍ਰਦਰਸ਼ਨੀ ਲਗਾਈ ਹੋਈ ਹੈ। ਸੋ ਇਸ ਮੌਕੇ ਤੇ ਜਿਹੜੀਆਂ ਸਾਉਣੀ ਦੀਆਂ ਮੁੱਖ ਫਸਲਾਂ ਨੇ, ਜਿੱਦਾਂ ਜਿਨ੍ਹਾਂ ਦੇ ਵਿੱਚੋਂ ਸਾਡਾ ਨਰਮਾ ਆਉਂਦਾ ਹੈਗਾ, ਝੋਨਾ ਆਉਂਦਾ ਹੈਗਾ, ਆਉਣ ਵਾਲੀਆਂ ਫਸਲਾਂ ਨੇ ਜਿੱਦਾਂ ਖਾਸ ਤੌਰ ਦੇ ਉੱਤੇ ਕਣਕ ਹੈਗੀ ਆ, ਸਰ੍ਹੋਂ ਹੈਗੀ ਆ, ਉਹਨਾਂ ਦੇ ਵੱਖ-ਵੱਖ ਕੀੜੇ ਜਿਹੜੇ ਨੇ ਹਮਲਾ ਕਰਦੇ ਨੇ, ਉਹਨਾਂ ਦੀਆਂ ਹਮਲੇ ਦੀਆਂ ਕੀ ਨਿਸ਼ਾਨੀਆਂ ਨੇ, ਉਹਨਾਂ ਦੀ ਅਸੀਂ ਕਿਸ ਤਰ੍ਹਾਂ ਰੋਕਥਾਮ ਕਰ ਸਕਦੇ ਹੈਗੇ ਆ, ਉਹਨਾਂ ਸਾਰਿਆਂ ਬਾਰੇ ਅਸੀਂ ਉਹਨਾਂ ਨੂੰ ਜਿਹੜੇ ਇਨਸੈਕਟ ਨੇ ਉਹਨਾਂ ਦੀ ਪਛਾਣ ਵਾਸਤੇ ਅਸੀਂ ਵੱਖ-ਵੱਖ ਤਰ੍ਹਾਂ ਦੇ ਚਾਰਟ ਲਗਾਏ ਨੇ। ਇਸੇ ਪ੍ਰਦਰਸ਼ਨੀ ਦੌਰਾਨ ਅਸੀਂ ਵੱਖ-ਵੱਖ ਤਰ੍ਹਾਂ ਦੇ ਉਹਨਾਂ ਨੂੰ ਕੀੜੇ ਲੋਕ ਜ਼ਿਮੀਂਦਾਰ ਮਿੱਤਰ ਕੀੜੇ ਤੇ ਹਾਨੀਕਾਰਕ ਕੀੜਿਆਂ ਨੂੰ ਪਛਾਣ ਕਰ ਸਕਣ, ਉਹਦੇ ਵਾਸਤੇ ਅਸੀਂ ਵੱਖ-ਵੱਖ ਤਰ੍ਹਾਂ ਦੇ ਬੋਰਡ ਰੱਖੇ ਨੇ, ਲਿਟਰੇਚਰ ਵੀ ਉਹਨਾਂ ਨੂੰ ਮੁਹੱਈਆ ਕਰਵਾ ਰਹੇ ਹੈਗੇ ਤਾਂ ਕਿ ਲੋਕਾਂ ਨੂੰ ਉਹਦੀ ਭਰਪੂਰ ਜਾਣਕਾਰੀ ਹੋਵੇ, ਕਿਉਂਕਿ ਮੈਂ ਸਮਝਦਾ ਵੀ ਜੇ ਕਿਸੇ ਵੀ ਕੀੜੇ ਦੀ ਰੋਕਥਾਮ ਕਰਨੀ ਆ ਤਾਂ ਉਹਦੇ ਬਾਰੇ ਸਾਨੂੰ ਉਹਦੀ ਪੂਰੀ ਜਾਣਕਾਰੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। ਸੋ ਜਦੋਂ ਅਸੀਂ ਉਹਨੂੰ ਕੀੜੇ ਨੂੰ ਪਛਾਣ ਲੈਂਦੇ ਹਾਂ ਵੀ ਸਾਡਾ ਹਾਨੀਕਾਰਕ ਕੀੜਾ ਹੈਗਾ, ਇਹ ਮਿੱਤਰ ਕੀੜਾ ਹੈਗਾ, ਉਹਦੇ ਆਧਾਰ ਦੇ ਉੱਤੇ ਕਿਹੜੀ ਦਵਾਈ ਸਾਨੂੰ ਸਪਰੇਅ ਕਰਨੀ ਚਾਹੀਦੀ ਹੈ, ਕਿਸ ਹਾਲਾਤਾਂ 'ਚ ਕਦੋਂ ਕਰਨਾ ਚਾਹੀਦਾ ਹੈਗਾ ਔਰ ਕਿਹੜੇ ਢੰਗ ਤਰੀਕੇ ਨਾਲ ਕਰਨਾ ਚਾਹੀਦਾ ਹੈਗਾ, ਤੇ ਓਨਾ ਹੀ ਅਸੀਂ ਉਹਨੂੰ ਵਧੀਆ ਢੰਗ ਨਾਲ ਕੰਟਰੋਲ ਕਰ ਸਕਦੇ ਹੈਗੇ ਆ।
ਮੈਂ doctor Urmila Gupta, Head Department of Microbiology ਗੱਲ ਕਰ ਰਹੀ ਹਾਂ। ਅਸੀਂ ਜਿਹੜੇ ਸਟਾਲ ਦੇ ਵਿੱਚ ਖੜੇ ਹੈਗੇ ਆ, ਇਹ ਖੁੰਬਾਂ ਦਾ ਸਟਾਲ ਹੈ। ਇੱਥੇ ਅਸੀਂ ਖੁੰਬਾਂ ਦੇ ਬਾਰੇ ਜਾਣਕਾਰੀ ਦਿੰਨੇ ਆ ਤੇ ਉਹ ਕਿਹੜੀਆਂ-ਕਿਹੜੀਆਂ ਖੁੰਬਾਂ ਹੈਗੀਆਂ ਤੇ ਉਹਨਾਂ ਨੂੰ ਅਸੀਂ ਕਿਵੇਂ ਉਗਾ ਸਕਦੇ ਹੈਗੇ ਆ, ਤੇ ਫਾਰਮਰ ਭਰਾ ਜੇ ਅਸੀਂ ਇਹ ਆਪਣਾ ਕੰਮ ਸ਼ੁਰੂ ਕਰਦੇ ਆ ਤੇ ਉਹਦੇ ਨਾਲ ਉਹਨਾਂ ਨੂੰ ਬਹੁਤ ਸਾਰੇ ਬੈਨੀਫਿਟਸ ਹੁੰਦੇ ਆ।
ਔਰ ਇਹਦੇ ਨਾਲ ਹੀ ਸਾਡੇ ਜਿੰਨੇ ਵੀ ਕ੍ਰੌਪ ਰੈਜ਼ੀਡਿਊਜ਼ ਹੈ, ਉਹ ਵੀ ਯੂਜ਼ ਹੋ ਜਾਂਦੇ ਹੈ। ਮੇਨ ਜਿਹੜੀ ਹੈਗੀ ਹੈ ਕ੍ਰੌਪ, ਮੇਨ ਜਿਹੜਾ ਹੈਗਾ ਉਹ ਬਟਨ ਮਸ਼ਰੂਮ ਹੈਗਾ, ਜਿਹਨੂੰ ਆਪਾਂ ਅਗੈਰਿਕਸ ਬਾਈਸਪੋਰਸ ਕਹਿੰਦੇ ਆ। ਇਹ ਸਰਦੀਆਂ ਦੀ ਰੁੱਤ ਦੇ ਵਿੱਚ ਗਰੋ ਕਰਦੇ ਆ। ਇਹਦੇ ਲਈ ਸਾਨੂੰ ਕੰਪੋਸਟ ਵੀ ਤਿਆਰ ਕੀਤਾ ਜਾਂਦਾ ਹੈ, ਸੀਡ ਤਿਆਰ ਕੀਤਾ ਜਾਂਦਾ ਹੈ ਤੇ ਪੀਏਯੂ ਇਹ ਸੀਡ ਵੀ ਦਿੰਦਾ ਹੈ। ਔਰ ਇਹਦੇ ਨਾਲ ਇਹ ਬੈਗ ਦੇ ਵਿੱਚ ਭਰ ਕੇ ਅਸੀਂ ਸੀਡ ਨੂੰ ਮਿਕਸ ਕਰਕੇ ਜੇ ਅਸੀਂ ਦਿੰਨੇ ਆ ਤੇ ਘਰਾਂ ਦੇ ਵਿੱਚ ਵੀ ਲੋਕ ਇਸ ਮਸ਼ਰੂਮ ਨੂੰ ਗਰੋ ਕਰ ਸਕਦੇ ਹੈਗੇ ਹੈ। ਤੇ ਅਗਲੀ ਜਿਹੜੀ ਹੈਗੀ ਹੈ, ਇਹ ਢਿੰਗਰੀ ਦੀ ਮਸ਼ਰੂਮ ਹੈਗੀ ਹੈ ਤੇ ਢਿੰਗਰੀ ਵੀ ਜਿਹੜੀ ਬਹੁਤ ਲੋਕ ਪਸੰਦ ਕਰਦੇ ਆ, ਮੋਸਟਲੀ ਇਹ ਸਰਦੀਆਂ 'ਚ ਹੁੰਦੀ ਹੈ, ਬਟ ਪੀਏਯੂ ਗਰਮੀਆਂ ਦੀਆਂ ਖੁੰਬਾਂ ਨੂੰ ਵੀ ਪ੍ਰਮੋਟ ਕਰਦਾ ਹੈਗਾ। ਚਾਰ ਤੇ ਪੰਜ ਮਸ਼ਰੂਮਸ ਹੈਗੀਆਂ ਜਿਹੜੀਆਂ ਕਿ ਆਪਾਂ ਕਰਦੇ ਹਾਂ।
ਮੇਰਾ ਨਾਮ ਡਾਕਟਰ ਸੋਹਣ ਸਿੰਘ ਵਾਲੀਆ ਤੇ ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ Director School of Organic Farming ਦੇ ਤੌਰ ਦੇ ਉੱਪਰ ਕੰਮ ਕਰ ਰਿਹਾ। ਅੱਜ ਜੋ ਯੂਨੀਵਰਸਿਟੀ ਦੇ ਵਿੱਚ ਕਿਸਾਨ ਮੇਲਾ ਲੱਗਿਆ, ਉਹਦੇ ਵਿੱਚ ਜੋ ਸਾਡਾ ਸਕੂਲ ਆਫ ਆਰਗੈਨਿਕ ਫਾਰਮਿੰਗ ਆ, ਇਹਦੇ 'ਚ ਅਸੀਂ ਕਿਸਾਨ ਵੀਰਾਂ ਨੂੰ ਜੋ ਜੈਵਿਕ ਖੇਤੀ ਦੇ ਉੱਤੇ ਅਲੱਗ-ਅਲੱਗ ਜੋ ਅਸੀਂ ਫਸਲਾਂ ਦੇ ਉੱਪਰ ਸਿਫਾਰਸ਼ਾਂ ਕੀਤੀਆਂ, ਉਹਨਾਂ ਬਾਬਤ ਅਸੀਂ ਜਾਣਕਾਰੀ ਦੇ ਰਹੇ ਹਾਂ। ਜਿਸ ਤਰ੍ਹਾਂ ਜਿਹੜਾ ਸਾਡਾ ਆਉਣ ਵਾਲਾ ਟਾਈਮ ਆ, ਉਹਦੇ ਵਿੱਚ ਸਾਡੀ ਕਣਕ ਬਹੁਤ ਹੀ ਵਧੀਆ ਜੈਵਿਕ ਤੌਰ ਦੇ ਉੱਪਰ ਅਸੀਂ ਬੀਜ ਸਕਦੇ ਹਾਂ। ਜ਼ਿਆਦਾ ਇਹਦੇ 'ਤੇ ਕੋਈ ਕੀੜੇ ਮਕੌੜੇ, ਬਿਮਾਰੀਆਂ ਦਾ ਕੋਈ ਜ਼ਿਆਦਾ ਹ- ਹਮਲਾ ਨਹੀਂ ਹੁੰਦਾ। ਅਤੇ ਇਹਦੇ ਨਾਲ ਹੀ ਅਸੀਂ ਫਿਰ ਕਿਸਾਨ ਵੀਰਾਂ ਨੂੰ ਕੁਝ ਅਸੀਂ ਹਰਬਲ ਪਲਾਂਟਸ ਦੇ ਬਾਰੇ ਵੀ ਜਾਣਕਾਰੀ ਦੇ ਰਹੇ ਹਾਂ। ਹਰਬਲ ਪਲਾਂਟਸ ਜਿਹੜੇ ਕਿ ਅਸੀਂ ਘਰੇ ਆਪਣੀ ਘਰੇਲੂ ਬਗੀਚੀ ਦੇ ਵਿੱਚ ਲਾ ਸਕਦੇ ਹਾਂ ਅਤੇ ਅਸੀਂ ਬਹੁਤ ਹੀ ਉਹਨੂੰ ਤਰੀਕੇ ਦੇ ਨਾਲ ਅਸੀਂ ਆਪਣੇ ਰੋਜ਼ਾਨਾ ਵਰਤੋਂ ਦੇ ਵਿੱਚ ਅਸੀਂ ਲਿਆ ਸਕਦੇ ਹਾਂ, ਜਿਹਦੇ ਵਿੱਚ ਸਾਨੂੰ ਕਾਫੀ ਜੋ ਸਾਡੇ ਬੂਟਿਆਂ ਦੀ ਸੇਲ ਵੀ ਹੋ ਰਹੀ ਹੈ, ਅਸੀਂ ਬੂਟਿਆਂ ਦੀ ਸੇਲ ਵੀ ਕਰ ਰਹੇ ਹਾਂ ਹਰਬਲ ਪਲਾਂਟਸ ਦੀ। ਅਤੇ ਇਹਦੇ ਨਾਲ ਹੀ ਸਾਡਾ ਇੱਕ ਹੋਰ ਪੱਖ ਆ, ਉਹਦੇ ਵਿੱਚ ਅਸੀਂ ਸੰਯੁਕਤ ਖੇਤੀ ਪ੍ਰਣਾਲੀ ਦੇ ਉੱਤੇ ਵੀ ਕੰਮ ਕੀਤਾ ਅਤੇ ਉਹਦੀ ਅਸੀਂ ਕਿਸਾਨ ਵੀਰਾਂ ਨੂੰ ਦੱਸ ਰਹੇ ਹਾਂ ਕਿ ਉਹ ਜੋ ਉਹਨਾਂ ਦੀਆਂ ਘਰੇਲੂ ਲੋੜਾਂ ਨੇ, ਉਹ ਸਾਰੀਆਂ ਸਾਰੀਆਂ ਆਪਣੇ ਫਾਰਮ ਤੋਂ ਹੀ ਪੂਰੀਆਂ ਕਰਨ ਅਤੇ ਬਾਹਰ ਜੇਕਰ ਉਹਨਾਂ ਨੇ ਜਾਣਾ ਮਾਰਕੀਟ ਦੇ ਵਿੱਚ ਤੇ ਸਿਰਫ ਤੇ ਸਿਰਫ ਉਹ ਨਮਕ ਅਤੇ ਜੋ ਗੈਸ ਵਾਲਾ ਲਾਈਟਰ ਆ ਉਹੀ ਲੈ ਕੇ ਆਉਣ, ਬਾਕੀ ਜੋ ਘਰੇਲੂ ਲੋੜਾਂ ਨੇ ਸਾਰੀਆਂ ਸਾਰੀਆਂ ਅਸੀਂ ਆਪਣੇ ਫਾਰਮ ਤੋਂ ਹੀ ਪੂਰੀਆਂ ਕਰ ਸਕਦੇ ਹਾਂ। ਅਤੇ ਇਹਦੇ ਉੱਪਰ ਅਸੀਂ ਉਹਨਾਂ ਨੂੰ ਇੱਕ ਖੇਤੀਬਾੜੀ ਦਾ ਇਹ ਸੰਯੁਕਤ ਖੇਤੀਬਾੜੀ ਦਾ ਜਿਹੜਾ ਮਾਡਲ ਆ, ਉਹ ਵੀ ਅਸੀਂ ਪ੍ਰਦਰਸ਼ਿਤ ਕੀਤਾ ਇੱਥੇ ਅਤੇ ਉਹਦੇ ਬਾਬਤ ਅਸੀਂ ਸਾਰੀ ਦੀ ਸਾਰੀ ਜਾਣਕਾਰੀ ਉਹਨਾਂ ਨੂੰ ਦੇ ਰਹੇ ਹਾਂ। ਅਤੇ ਇਹਦੇ 'ਚ ਇਹੀ ਦੇਖਿਆ ਕਿ ਜਿਹੜਾ ਸਾਡੇ ਪਾਣੀ ਦੀ ਖਪਤ ਵੀ ਘੱਟ ਹੁੰਦੀ ਆ ਅਤੇ ਸਾਡੀ ਜਿਹੜੀ ਆਮਦਨ ਆ ਉਹ ਵੀ ਸਾਡੀ ਜ਼ਿਆਦਾ ਹੁੰਦੀ ਆ ਅਤੇ ਸਾਡੀਆਂ ਜਿਹੜੀਆਂ ਘਰੇਲੂ ਲੋੜਾਂ ਨੇ ਉਹ ਵੀ ਸਾਡੀਆਂ ਸਾਰੀਆਂ ਸਾਰੀਆਂ ਇਹਦੇ ਤੋਂ ਪੂਰੀਆਂ ਹੋ ਜਾਂਦੀਆਂ ਨੇ। ਅਤੇ ਨਾਲ ਦੀ ਨਾਲ ਹੀ ਅਸੀਂ ਇੱਕ ਜਿਸ ਤਰ੍ਹਾਂ ਹੁਣ ਜਿਵੇਂ ਝੋਨੇ ਦੀ ਪਰਾਲੀ ਆ, ਉਹਦੀ ਸਮੱਸਿਆ ਕਾਫੀ ਪੰਜਾਬ ਦੇ 'ਚ ਆਉਂਦੀ ਆ ਅਤੇ ਉਹਦੇ ਉੱਪਰ ਵੀ ਸਾਡੇ ਸਕੂਲ ਨੇ ਕੰਮ ਕੀਤਾ। ਅਸੀਂ ਝੋਨੇ ਦੀ ਪਰਾਲੀ ਤੋਂ ਗੰਡੋਆ ਖਾਦ ਤਿਆਰ ਕੀਤੀ ਆ। ਅੱਧਾ ਗੋਹਾ, ਅੱਧੀ ਝੋਨੇ ਦੀ ਪਰਾਲੀ ਨੂੰ ਅਸੀਂ ਇਕੱਠਾ ਕਰਕੇ ਅਸੀਂ ਇਹਦੀ ਬਹੁਤ ਹੀ ਵਧੀਆ ਅਸੀਂ ਗੰਡੋਆ ਖਾਦ ਬਣਾ ਸਕਦੇ ਹਾਂ। ਉਹਦੇ ਬਾਬਤ ਵੀ ਅਸੀਂ ਕਿਸਾਨ ਵੀਰਾਂ ਨੂੰ ਜਾਣਕਾਰੀ ਦੇ ਰਹੇ ਹਾਂ ਅਤੇ ਇਹਦੇ 'ਚ ਕਾਫੀ ਕਿਸਾਨ ਵੀਰ ਸਾਡੇ ਤੋਂ ਇਹ ਪੁੱਛ ਰਹੇ ਆ ਵੀ ਤਾਂ ਕਿ ਅਸੀਂ ਜੋ ਇਹ ਝੋਨੇ ਦੀ ਪਰਾਲੀ ਆ ਉਹਦਾ ਅਸੀਂ ਸੁਚੱਜੀ ਵਰਤੋਂ ਕਰ ਸਕੀਏ ਅਤੇ ਇਹਨੂੰ ਅਸੀਂ ਮਹਿੰਗੇ ਭਾਅ ਵੀ ਵੇਚ ਸਕੀਏ।
ਮੇਰਾ ਨਾਮ ਡਾਕਟਰ ਵਜਿੰਦਰਪਾਲ ਹੈ ਜੀ। ਮੈਂ ਬਤੌਰ ਫਸਲ ਵਿਗਿਆਨੀ School of Organic Farming P U Ludhiana ਵਿਖੇ ਪੋਸਟਡ ਹਾਂ ਜੀ। ਅੱਜ ਕਿਸਾਨ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ ਤੇ ਅਸੀਂ ਆਪਣੀ stall School of Organic Farming ਵਿਖੇ ਭਿੰਨ ਭਿੰਨ ਪ੍ਰਕਾਰ ਦੇ ਹਰਬਲ ਬੂਟਿਆਂ ਦੀ ਨੁਮਾਇਸ਼ ਕੀਤੀ ਹੈ। ਇਸ ਤੋਂ ਇਲਾਵਾ ਅਸੀਂ ਸਾਡੇ ਸੰਯੁਕਤ ਖੇਤੀ ਮਾਡਲ ਦੀ ਵੀ ਨੁਮਾਇਸ਼ ਕੀਤੀ ਹੈ, ਜਿਸ ਵਿੱਚ ਕਿ ਕਿਸਾਨਾਂ ਨੇ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਤੇ ਬਹੁਤ ਜ਼ਿਆਦਾ ਸਾਡੇ ਤੋਂ ਪੁੱਛ ਪੜਤਾਲ ਕਰ ਰਹੇ ਨੇ ਇਸ ਬਾਬਤ। ਤੁਸੀਂ ਮੇਰੇ ਸੱਜੇ ਪਾਸੇ ਦੇਖ ਰਹੇ ਹੋ ਤਾਂ ਤੁਹਾਨੂੰ ਭਿੰਨ ਭਿੰਨ ਪ੍ਰਕਾਰ ਦੇ ਖੇਤ ਪ੍ਰਦਰਸ਼ਨੀਆਂ ਦਿਖ ਰਹੀਆਂ ਨੇ, ਜਿਸ ਵਿੱਚ ਕਿ ਹਲਦੀ, ਝੋਨਾ ਜਾਂ ਬਾਸਮਤੀ ਤੇ ਇਸ ਤੋਂ ਇਲਾਵਾ ਮਿੰਨੀ ਹਰਬਲ ਗਾਰਡਨ, ਜੋ ਕਿ ਅਸੀਂ ਕਿਸਾਨ ਮੇਲਾ ਰੂਟ ਤੇ ਪ੍ਰਦਰਸ਼ਿਤ ਕੀਤਾ ਹੈ।
ਮੇਰਾ ਨਾਮ ਡਾਕਟਰ ਮਹੇਸ਼ ਹੈ। ਮੈਂ ਬਤੌਰ ਪ੍ਰਿੰਸੀਪਲ ਐਗਰੋਨੋਮਿਸਟ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਕੰਮ ਕਰਦਾ। ਮੈਂ ਇੱਥੇ ਮੱਕੀ ਬਾਰੇ ਕਿਸਾਨ ਵੀਰਾਂ ਨੂੰ ਗਾਈਡ ਕਰਨਾ ਚਾਹੁੰਦਾ ਕਿ ਜਿਹੜੀ ਮੱਕੀ ਹੈ, ਮੱਕੀ ਵਿੱਚ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਜਿਹਤੇ ਕਿ ਆਪਣਾ ਚੰਗਾ ਝਾੜ ਆ ਸਕੇ। ਜੇ ਆਪਾਂ ਮੱਕੀ ਸਾਉਣੀ ਦੇ ਵਿੱਚ ਬਿਜਾਈ ਕਰਦੇ ਹੁੰਦੇ ਹਾਂ, ਉਹਦੇ ਵਿੱਚ ਆਪਾਂ ਮੱਕੀ ਨੂੰ ਇਹ ਜ਼ਰੂਰ ਦੇਖੋ ਕਿ ਜਿੱਥੇ ਪਾਣੀ ਖੜ੍ਹਦਾ ਉੱਥੇ ਮੱਕੀ ਨਾ ਲਾਈ ਜਾਵੇ, ਕਿਉਂਕਿ ਜੇ ਪਾਣੀ ਖੜੂਗਾ ਤਾਂ ਮੱਕੀ ਆਪਣੀ ਪੀਲੀ ਪੈ ਕੇ ਆਪਣਾ ਝਾੜ ਘੱਟ ਸਕਦਾ ਹੈ। ਅਤੇ ਉਸ ਵਾਸਤੇ ਆਪਾਂ ਨੂੰ ਬਿਜਾਈ ਬੈੱਡਾਂ ਦੇ ਉੱਤੇ ਕਰਨੀ ਚਾਹੀਦੀ ਹੈ, ਜਿਸ 'ਤੇ ਕਿ ਜੇ ਬਾਰਿਸ਼ਾਂ ਹੋਈ ਤਾਂ ਬੈੱਡਾਂ ਦੇ ਜਿਹੜੀ ਫਰੋ ਬਣੀ ਹੁੰਦੀ ਹੈ ਉਹਦੇ ਵਿੱਚ ਤੇ ਆਪਣਾ ਪਾਣੀ ਥੱਲੇ ਨਿਕਲ ਜੇ ਅਤੇ ਆਪਣੀ ਮੱਕੀ ਦਾ ਚੰਗਾ ਝਾੜ ਹੋ ਸਕੇ। ਇੰਝ ਕਰਕੇ ਜਿਹੜੇ ਮੱਕੀ ਦੇ ਬੂਟਿਆਂ ਦੀ ਸੰਖਿਆ ਪੂਰੀ ਰਹੂਗੀ ਅਤੇ ਜਦੋਂ ਮੱਕੀ ਦੇ ਸੰਖਿਆ ਪੂਰੀ ਰਹੂਗੀ ਖੇਤ ਦੇ ਵਿੱਚ ਤੇ ਉਸ ਤੋਂ ਆਪਣਾ ਝਾੜ ਬਹੁਤ ਵਧੀਆ ਆਊਗਾ। ਜੇ ਆਪਾਂ ਮੱਕੀ ਦੀ ਬਿਜਾਈ ਦੀ ਗੱਲ ਕਰੀਏ, ਜੇ ਛਾੜ ਤੋਂ ਛਾੜ ਦਾ ਫਾਸਲਾ ਹੈ ਸੱਠ ਸੈਂਟੀਮੀਟਰ ਰੱਖਣਾ ਅਤੇ ਬੂਟੇ ਦੇ ਬੂਟਾ ਵੀਹ ਸੈਂਟੀਮੀਟਰ ਰੱਖਣਾ। ਇੰਝ ਕਰਕੇ ਆਪਾਂ ਜਦੋਂ ਇੱਕ ਕਿੱਲੇ ਪਿੱਛੇ ਲਗਭਗ ਤੇਤੀ ਹਜ਼ਾਰ ਤਿੰਨ ਸੌ ਤੇਤੀ ਬੂਟੇ ਹੋ ਜਾਂਦੇ ਆ। ਜਦੋਂ ਆਪਣੇ ਤਿੰਨ ਸੌ ਤੇਤੀ ਹਜ਼ਾਰ ਬੂਟੇ ਹੁੰਦੇ ਆ ਤੇ ਅੱਜ ਤੋਂ ਆਪਣਾ ਇੱਕ ਕਿੱਲੇ ਪਿੱਛੇ ਚੌਵੀ ਪੱਚੀ ਕੁਇੰਟਲ ਝਾੜ ਆ ਜਾਂਦਾ ਹੈ।
ਮੇਰਾ ਨਾਮ ਡਾਕਟਰ ਹਰਪ੍ਰੀਤ ਕੌਰ ਵਿਰਕ ਹੈ। ਅੱਜ ਅਸੀਂ ਇਸ ਕਿਸਾਨ ਮੇਲੇ ਤੇ ਦਾਲਾਂ ਦੀ ਗੱਲ ਕਰਾਂਗੇ। ਦਾਲਾਂ ਦੇ ਵਿੱਚ ਅਸੀਂ ਛੋਲਿਆਂ ਦੇ, ਮਸਰ ਤੇ ਪਕਾਵੇ ਮਟਰ, ਤਿੰਨ ਫਸਲਾਂ ਦੀ ਗੱਲ ਕਰਾਂਗੇ। ਛੋਲਿਆਂ ਦੇ ਵਿੱਚ ਪੀ ਬੀ ਜੀ ਦਸ, ਪੀ ਬੀ ਜੀ ਅੱਠ, ਪੀ ਬੀ ਜੀ ਸੱਤ ਹੈ, ਇੱਕ ਪੀ ਬੀ ਜੀ ਪੰਜ ਕਿਸਮ ਹੈ ਤੇ ਇੱਕ ਜੀ ਪੀ ਐਫ ਟੂ ਕਿਸਮ ਹੈਗੀ ਹੈ। ਇਹ ਤੇ ਦੇਸੀ ਛੋਲਿਆਂ ਦੀ ਗੱਲ ਹੋਈ। ਜੇ ਆਪਾਂ ਕਾਬਲੀ ਛੋਲਿਆਂ ਦੀ ਗੱਲ ਕਰੀਏ ਤੇ ਕਾਬਲੀ ਛੋਲਿਆਂ 'ਚ ਇੱਕ ਕਿਸਮ ਹੈਗੀ ਐਲ ਪੰਜ ਸੌ ਬਵੰਜਾ ਤੇ ਮਸਰਾਂ 'ਚ ਅਸੀਂ ਦੋ ਕਿਸਮਾਂ ਸਿਫਾਰਿਸ਼ ਕਰਦੇ ਹਾਂ, ਮਸਰ ਐਲ ਐਲ ਨੌ ਸੌ ਇਕੱਤੀ ਤੇ ਐਲ ਐਲ ਤੇਰਾਂ ਤਿਹੱਤਰ। ਪਕਾਵੇਂ ਮਟਰ ਦੀ ਇੱਕ ਕਿਸਮ ਦੀ ਸਿਫਾਰਿਸ਼ ਕੀਤੀ ਗਈ ਹੈ। ਇਹ ਪਿਛਲੇ ਸਾਲ ਹੀ ਪਕਾਵੇਂ ਮਟਰ ਦੀ ਕਿਸਮ ਦੀ ਸਿਫਾਰਿਸ਼ ਕੀਤੀ ਗਈ ਹੈ। ਇਹ ਆਈ ਪੀ ਐਫ ਡੀ ਬਾਰਾਂ ਡੈਸ਼ ਦੋ ਹੈ। ਇਸ ਤੋਂ ਇਲਾਵਾ ਸਾਡੇ ਕੋਲ ਸਮਾਂ ਸੱਠੀ ਮੂੰਗੀ ਤੇ ਮਾਂਹ ਵੀ ਆਪਾਂ ਦੀ ਕਿਸਮਾਂ ਹੈਗੀਆਂ। ਜਿਹੜੀ ਸੱਠੀ ਮੂੰਗੀ ਦੀ ਹੈ, ਤਿੰਨ ਕਿਸਮਾਂ ਦੀ ਸਿਫਾਰਿਸ਼ ਕੀਤੀ ਜਾ ਸਕ ਜਾਂਦੀ ਹੈ, ਜਿਹੜੀ ਕਿ ਐਸ ਐਮ ਐਲ ਅਠਾਰਾਂ ਸਤਾਈ ਹੈ, ਇੱਕ ਐਸ ਐਮ ਐਲ ਅੱਠ ਸੌ ਬੱਤੀ ਤੇ ਐਸ ਐਮ ਐਲ ਛੇ ਸੌ ਅਠਾਹਠ ਕਿਸਮ ਹੈ। ਇਹ ਤਕਰੀਬਨ ਸੱਠ ਪੈਂਹਠ ਦਿਨ 'ਚ ਪੱਕ ਕੇ ਤਿਆਰ ਹੋ ਜਾਂਦੀ ਹੈ। ਤੇ ਮਾਂਹ ਦੀ ਗੱਲ ਕਰੀਏ ਤੇ ਮਾਂਹ 'ਚ ਦੋ ਕਿਸਮਾਂ ਦੀ ਸਿਫਾਰਿਸ਼ ਕੀਤੀ ਜਾਂਦੀ ਹੈ, ਮਾਂਹ ਗਿਆਰਾਂ ਸੈਂਤੀ ਤੇ ਮਾਂਹ ਇੱਕ ਹਜ਼ਾਰ ਅੱਠ।
ਮੈਂ ਡਾਕਟਰ ਆਰ ਐਸ ਸੋਹੋ, ਇੰਚਾਰਜ ਚਾਰਾ ਸੈਕਸ਼ਨ। ਇਸ ਮੇਲੇ ਤੇ ਅਸੀਂ ਹਾੜੀ ਦੀਆਂ ਚਾਰੇ ਦੀਆਂ ਫਸਲਾਂ ਬਾਰੇ ਗੱਲ ਕਰ ਰਹੇ ਹਾਂ। ਜਿਵੇਂ ਬੀ ਐਲ ਦਸ ਦਾ ਹਾੜੂ ਕਿਸਮ ਬਹੁਤ ਪੁਰਾਣੀ ਸੀ, ਬੜੀ ਮਸ਼ਹੂਰ ਰਹੀ ਆ, ਹੁਣ ਵੀ ਬੀਜਦੇ ਲੋਕੀ। ਹੁਣ ਬੀ ਐਲ ਤਰਤਾਲੀ ਤੇ ਬੀ ਐਲ ਚੁਤਾਲੀ ਬਹੁਤ ਵਧੀਆ ਕਿਸਮਾਂ ਨੇ। ਬੀ ਐਲ ਦਸ ਤੇ ਜਿਹੜਾ ਕੋਰੇ ਦਾ ਅਸਰ ਹੁੰਦਾ ਜਿਹੜਾ ਜਨਵਰੀ ਦੇ ਵਿੱਚ ਮਹੀਨੇ ਦੇ ਵਿੱਚ, ਉਹ ਤਰਤਾਲੀ ਤੇ ਚੁਤਾਲੀ ਤੇ ਨਹੀਂ ਹੁੰਦਾ।
ਬੀ ਐਲ ਦਸ ਜਿਹੜੀ ਹੈ ਬਰਸੀਨ ਦੀ ਕਿਸਮ, ਉਹਦੇ 'ਤੇ ਗਾਲੇ ਦਾ ਰੋਗ ਵੀ ਵੱਧ ਆਉਂਦਾ ਅਤੇ ਜਿੱਥੇ ਕਿ ਤਰਤਾਲੀ ਚੁਤਾਲੀ 'ਤੇ ਉਹ ਬਹੁਤ ਘੱਟ ਆਉਂਦਾ। ਇਸ ਕਰਕੇ ਸਾਨੂੰ ਜਿਹੜੀਆਂ ਤਰਤਾਲੀ ਅਤੇ ਬੀ ਐਲ ਤਰਤਾਲੀ ਅਤੇ ਬੀ ਐਲ ਚੁਤਾਲੀ ਬਰਸੀਨ ਦੀਆਂ ਕਿਸਮਾਂ ਬੀਜਣੀਆਂ ਚਾਹੀਦੀਆਂ। ਬੀ ਐਲ ਬਿਆਲੀ ਵੀ ਬਹੁਤ ਵਧੀਆ ਕਿਸਮ ਆ, ਪਰ ਇਹ ਉਹਨਾਂ ਨਾਲੋਂ ਇੱਕ ਕਟਾਈ ਘੱਟ ਦਿੰਦੀ ਹੈ। ਇਸੇ ਤਰ੍ਹਾਂ ਜੇ ਜਵੀ ਦੀ ਗੱਲ ਕਰੀਏ, ਜਵੀ ਦੀ ਅਸੀਂ ਨਵੀਂ ਕਿਸਮ ਦਿੱਤੀ ਹੈ ਓ ਐਲ ਸਤਾਰਾਂ, ਅਤੇ ਜੇ ਜ਼ਿਆਦਾ ਤੌਰ 'ਤੇ ਜ਼ਿਮੀਂਦਾਰ ਦੋ ਕਟਾਈਆਂ ਵਾਲੀ ਮੰਗਦੇ ਆ, ਉਹਦੇ ਵਾਸਤੇ ਸਾਡੀ ਓ ਐਲ ਚੌਦਾਂ ਬਹੁਤ ਵਧੀਆ ਕਿਸਮ ਆ। ਜਿਹੜੀ ਓ ਐਲ ਸੋਲਾਂ ਜਵੀ ਦੀ ਕਿਸਮ ਆ, ਇਹਦੇ 'ਚ ਇੱਕ ਕਟਾਈ ਚਾਰੇ ਦੀ ਲੈ ਕੇ ਦੂਜੀ ਅਸੀਂ ਪਕਾਵੀਂ ਵਰਤ ਲੈਂਦੇ ਹਾਂ, ਕਿਉਂਕਿ ਇਹਦੇ ਦਾਣਿਆਂ ਦੇ ਵਿੱਚ ਬੀਟਾ ਗਲੂਕੋਨ ਬਹੁਤ ਵਧੀਆ ਮਾਤਰਾ ਦੇ ਵਿੱਚ ਹੈ, ਜਿਹੜਾ ਸਾਡੀ ਸਿਹਤ ਲਈ ਬਹੁਤ ਵਧੀਆ। ਜੇ ਅਸੀਂ ਰਾਈ ਘਾਹ ਦੀ ਗੱਲ ਕਰੀਏ, ਦੋ ਕਿਸਮਾਂ ਨੇ ਯੂਨੀਵਰਸਿਟੀ ਦੀਆਂ, ਪੀ ਬੀ ਆਰ ਜੀ ਵਨ ਅਤੇ P B R G two. P B R G two ਦਾ ਵਨ ਨਾਲੋਂ ਇਹ ਫਰਕ ਆ ਵੀ ਜਿਹੜੀ ਟੂ ਆ ਛੇ ਕਟਾਈਆਂ ਦਿੰਦੀ ਹੈ, ਜਿਹੜੀ ਇੱਕ ਨੰਬਰ ਆ ਉਹ ਪੰਜ ਕਟਾਈਆਂ ਦਿੰਦੀ ਹੈ। ਅਤੇ ਪੀ ਬੀ ਆਰ ਜੀ ਟੂ ਦਾ ਪੱਤਾ ਵੀ ਚੌੜਾ, ਪ੍ਰੋਟੀਨ ਵੀ ਉਹਦੇ 'ਚ ਵੱਧ ਆ। ਇਸ ਕਰਕੇ ਜਿਹੜੀ ਪੀ ਬੀ ਆਰ ਜੀ ਟੂ ਰਾਈ ਘਾਹ ਦੀ ਕਿਸਮ ਆ, ਉਹ ਬਹੁਤ ਵਧੀਆ।
ਮੈਂ ਡਾਕਟਰ ਸਰਵਣ ਕੁਮਾਰ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ ਸੀਨੀਅਰ ਕੀਟ ਵਿਗਿਆਨੀ ਦੇ ਤੌਰ 'ਤੇ ਆਪਣੀਆਂ ਸੇਵਾਵਾਂ ਦੇ ਰਿਹਾ ਹਾਂ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਤੇਲ ਬੀਜ ਫਸਲਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਸਰ੍ਹੋਂ ਦੀ, ਤਾਂ ਕਨੋਲਾ ਅਤੇ ਨੌਨ ਕਨੋਲਾ ਕਿਸਮਾਂ ਦੇ ਵਿੱਚ ਅਲੱਗ-ਅਲੱਗ ਵੈਰਾਈਟੀਆਂ ਹਾਈਬ੍ਰਿਡ ਦਿੱਤੇ ਹੋਏ ਨੇ। ਇਹਨਾਂ ਦੇ ਵਿੱਚ ਪ੍ਰਮੁੱਖ ਜਿਹੜੀਆਂ ਹਾਈਬ੍ਰਿਡ ਨੇ ਸਾਡੇ, ਅਸੀਂ ਨਵਾਂ ਹਾਈਬ੍ਰਿਡ ਜਿਹੜਾ ਇਸ ਵਾਰੀ ਲੈ ਕੇ ਆਏ ਹਾਂ ਪੀ ਜੀ ਐਸ ਇੱਕੀ ਪਚਵੰਜਾ ਅਤੇ ਪੀ ਜੀ ਐਸ ਸਤਾਰਾਂ ਸੌ ਸੱਤ, ਅਤੇ ਸਾਡੀ ਪੁਰਾਣੀ ਜਿਹੜੀ ਵੈਰਾਈਟੀ ਹੈਗੀ ਹੈ, ਜਿਹੜੀ ਪੂਰੇ ਪੰਜਾਬ ਦੇ ਵਿੱਚ ਬੜੀ ਹੀ ਪ੍ਰਚਲਿਤ ਵੈਰਾਈਟੀ ਆ, ਜੀ ਐਸ ਸੀ ਸੱਤ ਵੈਰਾਈਟੀ ਹੈਗੀ ਆ। ਅਤੇ ਰਾਏ ਦੇ ਵਿੱਚ ਜਿਹੜਾ ਸਾਡਾ ਹਾਈਬ੍ਰਿਡ ਹੈਗਾ ਜੀ ਆਰ ਸੀ ਐਚ ਇੱਕ ਕਨੋਲਾ ਦੇ ਵਿੱਚ ਆ, ਅਤੇ ਆਰ ਐਲ ਸੀ ਤਿੰਨ ਜਿਹੜੀ ਕਨੋਲਾ 'ਚ ਵੈਰਾਈਟੀ ਹੈ ਜੀ। ਅਤੇ ਜੇ ਗੈਰ ਕਨੋਲਾ ਦੀ ਗੱਲ ਕਰੀਏ ਤਾਂ ਪੀ ਬੀ ਆਰ ਤਿੰਨ ਸੌ ਸਤਵੰਜਾ ਜਿਹੜੀ ਵੈਰਾਈਟੀ ਹੈਗੀ ਸਾਡੀ ਬੜੀ ਪ੍ਰਚਲਿਤ ਹੈਗੀ ਆ। ਅਤੇ ਇਸ ਤੋਂ ਇਲਾਵਾ ਸੂਰਜਮੁਖੀ ਦੇ ਵਿੱਚ ਸਾਡਾ ਜਿਹੜਾ ਦੋਗਲੀ ਕਿਸਮ ਹਾਈਬ੍ਰਿਡ ਹੈਗੀ ਆ ਵੀਹ ਸੌ ਅੱਸੀ, ਪੀ ਐਸ ਐਚ ਵੀਹ ਸੌ ਅੱਸੀ ਅਤੇ ਪੀ ਐਸ ਐਚ ਉੱਨੀ ਸੌ ਬਾਹਠ ਆ ਜੀ। ਅਤੇ ਜੇ ਮੂੰਗਫਲੀ ਦੀ ਗੱਲ ਕਰੀਏ ਆਪਾਂ ਤਾਂ ਮੂੰਗਫਲੀ ਦੇ ਵਿੱਚ ਸਾਡੇ ਕੋਲ ਜੇ ਸਤਾਸੀ ਕਿਸਮ ਹੈਗੀ ਆ ਜੀ, ਮੋਟੇ ਗੱਠੀਆਂ ਵਾਲੀ, ਅਤੇ ਟੀ ਜੀ ਸੈਂਤੀ ਏ ਕਿਸਮ ਆ ਜੀ, ਅਤੇ ਜੀ ਐਸ ਐਸ ਜੀ ਨੜਿਨਵੇਂ ਕਿਸਮ ਆ। ਤਿਲਾਂ ਦੇ ਵਿੱਚ ਸਾਡੀ ਆਰ ਟੀ ਤਿੰਨ ਸੌ ਛਿਆਲੀ ਅਤੇ ਜਿਹੜੀ ਆਪਣੀ ਪੰਜਾਬ ਤਿਲ ਨੰਬਰ ਇੱਕ।
ਮੈਂ ਡਾਕਟਰ ਗੁਲਜ਼ਾਰ ਸਿੰਘ ਸੰਘੇੜਾ, ਨਿਰਦੇਸ਼ਕ, ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਖੇਤਰੀ ਖੋਜ ਕੇਂਦਰ ਕਪੂਰਥਲਾ। ਅੱਜ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਉੱਤੇ ਜਿਹੜਾ ਕਿਸਾਨ ਮੇਲਾ ਲੱਗਿਆ ਹੈ, ਇਸ ਮੇਲੇ ਦੇ ਵਿੱਚ ਅਸੀਂ ਇੱਥੇ ਗੰਨੇ ਦੀ ਫਸਲ ਦੀ ਪ੍ਰਦਰਸ਼ਨੀ ਲਗਾਈ ਹੋਈ ਹੈ। ਇਸ ਮੇਲੇ ਦੇ ਵਿੱਚ ਅਸੀਂ ਅਲੱਗ-ਅਲੱਗ ਕਿਸਮਾਂ, ਜਿੱਦਾਂ ਕਿ ਸਾਡੇ ਗੰਨੇ ਦੀਆਂ ਜਿਹੜੀਆਂ ਕਿਸਮਾਂ ਨੇ, ਜਿਹੜੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਸਿਫਾਰਸ਼ ਕੀਤੀਆਂ ਹੋਈਆਂ ਨੇ, ਉਹਨਾਂ ਨੂੰ ਇੱਥੇ ਦਿਖਾ ਰਹੇ ਹਾਂ, ਕਿਸਾਨਾਂ ਨੂੰ ਉਹਨਾਂ ਦੇ ਬਾਰੇ ਦੱਸ ਰਹੇ ਹਾਂ, ਉਹਨਾਂ ਦੇ ਝਾੜ ਬਾਰੇ, ਉਹਨਾਂ ਦੇ ਕੀੜੇ ਮਕੌੜੇ ਬਾਰੇ ਔਰ ਸਾਰੀ ਟੈਕਨੀਕਲ ਜਿਹੜੀ ਆਊਟਪੁੱਟ ਹੈ ਉਹਨਾਂ ਨੂੰ ਦੱਸੀ ਜਾ ਰਹੀ ਹੈ। ਔਰ ਜਿਹੜਾ ਕਿ ਹੁਣ ਸਾਡਾ ਅੱਸੂ ਕੱਤੂ ਦੀ ਬਿਜਾਈ ਹੋਣੀ ਹੈ, ਉਹਦੇ ਬਾਰੇ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਐਸੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਸਾਡੇ ਤੇਰਾਂ ਵੈਰਾਈਟੀਆਂ ਦੀ ਪ੍ਰਦਰਸ਼ਨੀ ਲੱਗੀ ਹੋਈ ਹੈ। ਇਹਨਾਂ ਵੈਰਾਈਟੀਆਂ ਦੇ ਵਿੱਚ ਛੇ ਕਿਸਮਾਂ ਸੀ ਓ ਪੀ ਵੀ ਪਚਾਨਵੇਂ, ਸੀ ਓ ਪੀ ਵੀ ਛਿਆਨਵੇਂ, ਸੀ ਓ ਇੱਕ ਸੌ ਅਠਾਰਾਂ, ਸੀ ਓ ਪੀ ਵੀ ਬਾਨਵੇਂ, ਸੀ ਓ ਜੇ ਪਚਾਸੀ, ਇਹ ਅਗੇਤੀ ਪੱਕਣ ਵਾਲੀਆਂ ਕਿਸਮਾਂ ਨੇ। ਸੀ ਓ ਪੀ ਵੀ ਅਠਾਨਵੇਂ, ਸੀ ਓ ਪੀ ਵੀ ਤਰਿਆਨਵੇਂ, ਸੀ ਓ ਪੀ ਵੀ ਚੁਰਾਨਵੇਂ, ਸੀ ਓ ਦੋ ਸੌ ਅਠੱਤੀ, ਸੀ ਓ ਜੇ ਅਠਾਸੀ, ਇਹ ਸਾਡੀ ਦਰਮਿਆਨੀ ਪੱਕਣ ਵਾਲੀਆਂ ਕਿਸਮਾਂ ਨੇ। ਅਸੀਂ ਕਿਸਾਨ ਵੀਰਾਂ ਨੂੰ ਇਹੀ ਕਹਿ ਰਹੇ ਹਾਂ ਕਿ ਜਦੋਂ ਵੀ ਤੁਸੀਂ ਇਹਦੀ ਬਿਜਾਈ ਕਰਨੀ ਹੈ, ਹੁਣ ਜਿਹੜਾ ਜਿਹੜਾ ਸਾਡਾ ਆਸੂ ਕੱਤੂ ਦਾ ਸਮਾਂ ਬੜਾ ਢੁਕਵਾਂ ਸਮਾਂ ਹੈ ਔਰ ਅਸੀਂ ਇਹ ਕੋਸ਼ਿਸ਼ ਕਰਨੀ ਹੈ ਕਿ ਜਦੋਂ ਵੀ ਅਸੀਂ ਕੋਈ ਵੈਰਾਈਟੀ ਲਾਉਣੀ ਹੈ, ਇੱਕ ਵੈਰਾਈਟੀ ਦੇ ਥੱਲੇ ਮੈਕਸਿਮਮ ਏਰੀਆ ਨਹੀਂ ਲਾਉਣਾ, ਉਹਨਾਂ ਦੀ ਪੂਰੀ ਵਿਉਂਤਬੰਦੀ ਕਰਕੇ ਲਾਉਣੀ ਹੈ। ਅਗਰ ਕੋਈ ਕਿਸਾਨ ਵੀਰ ਸਾਡਾ ਦਸ ਖੇਤ ਅਗਰ ਗੰਨੇ ਲਾਉਣਾ ਚਾਹੁੰਦਾ ਹੈ, ਉਹਨੂੰ ਸੱਠ ਤੋਂ ਚਾਲੀ ਦੇ ਅਨੁਪਾਤ ਦੇ ਨਾਲ ਜਿਹੜਾ ਉਹ ਗੰਨਾ ਲਾਉਣਾ ਚਾਹੀਦਾ। ਔਰ ਜਿਹੜੀਆਂ ਸਾਡੀਆਂ ਇੱਕ ਥੰਬ ਰੂਲ ਬਣਾ ਕੇ ਇਹ ਕਰਨਾ ਚਾਹੀਦਾ ਕਿ ਜਿਹੜੀਆਂ ਸਾਡੀਆਂ ਅਗੇਤੀ ਪੱਕਣ ਵਾਲੀਆਂ ਕਿਸਮਾਂ ਨੇ, ਉਹ ਹੀ ਸਾਨੂੰ ਅੱਸੂ ਕੱਤੂ ਦੇ ਵਿੱਚ ਲਾਉਣੀਆਂ ਚਾਹੀਦੀਆਂ ਨੇ। ਔਰ ਜਦੋਂ ਅਸੀਂ ਅੱਸੂ ਕੱਤੂ ਦੇ ਵਿੱਚ ਲਾਉਣਾ ਹੈ, ਕੋਸ਼ਿਸ਼ ਇਹ ਕਰੀਏ ਕਿ ਇਹਨਾਂ ਨੂੰ ਚੌੜੀ ਬੀਜ ਦੇ ਵਾਈਡਰ ਰੋ ਸਪੇਸਿੰਗ ਤੇ ਲਾਈਏ ਔਰ ਜਿਹੜੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਰਲਵਾਂ ਫਸਲਾਂ ਦੀ ਸਿਫਾਰਸ਼ ਕੀਤੀ ਹੋਈ ਹੈ, ਉਹ ਉਹਦੇ ਨਾਲ ਅੰਤਰ ਫਸਲਾਂ ਲਾਈਆਂ ਜਾ ਸਕਦੀਆਂ ਨੇ, ਤਾਂ ਕਿ ਉਹ ਅੰਤਰ ਫਸਲਾਂ ਲਾਉਣ ਦੇ ਨਾਲ ਗੰਨੇ ਦੀ ਫਸਲ ਦੇ ਨਾਲ ਅਸੀਂ ਇਕੱਠਾ ਲਾਉਂਦੇ ਹਾਂ ਤੇ ਉਹਨਾਂ ਅੰਤਰ ਫਸਲਾਂ ਨੂੰ ਜਦੋਂ ਅਸੀਂ ਕੱਟਦੇ ਹਾਂ, ਮਾਰਕੀਟ ਦੇ ਵਿੱਚ ਲੈ ਕੇ ਜਾਂਦੇ ਹਾਂ, ਤਾਂ ਜਿਹੜੀ ਸਾਡੀ ਇਹ ਫਸਲ ਹੈ ਲਾਹੇਵੰਦ ਹੋ ਜਾਂਦੀ ਹੈ ਔਰ ਉਹਦੇ ਨਾਲ ਜਿਹੜੀ ਸਾਡੀ ਆਮਦਨੀ ਦੇ ਵਿੱਚ ਇਜ਼ਾਫਾ ਹੁੰਦਾ ਹੈ।
ਮੇਰਾ ਨਾਮ ਡਾਕਟਰ ਜਗਦੀਪ ਸਿੰਘ ਆ ਤੇ ਮੈਂ ਇੱਥੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਅ, ਸਹਾਇਕ ਭੂਮੀ ਵਿਗਿਆਨੀ ਜਿਹੜਾ ਉਹ ਕੰਮ ਕਰਦਾ। ਤੇ ਅੱਜ ਅਸੀਂ ਯੂਨੀਵਰਸਿਟੀ ਦੇ ਵਿੱਚ ਮੇਲਾ ਲਾਇਆ ਹੋਇਆ ਜੀ ਕਿਸਾਨਾਂ ਵਾਸਤੇ, ਤੇ ਇਹਦੇ ਵਿੱਚ ਅਸੀਂ ਜਿਹੜਾ ਉਹ ਅ, ਆਪਣੇ ਸਟਾਲ ਤੇ ਜਿਹੜੀ ਆ ਉਹ ਅ, ਕਿਸਾਨਾਂ ਨੂੰ ਜਿਹੜੀ ਆ ਉਹ ਮਤਲਬ ਕਿ ਫਸਲਾਂ ਦੇ ਵਿੱਚ ਜਿਹੜੇ ਆ ਉਹ ਨਿਊਟਰੀਐਂਟਸ ਦੇ ਬਾਰੇ, ਅ, ਇਸ ਤੋਂ ਇਲਾਵਾ ਅਸੀਂ ਮਿੱਟੀ ਪਰਖ ਬਾਰੇ ਜਿਹੜੀ ਆ ਤੇ ਹੋਰ ਜਿਹੜੇ ਅ, ਖੁਰਾਕੀ ਤੱਤਾਂ ਦੇ ਵਿੱਚ ਜਿਹੜੀ ਆ ਅਲੱਗ-ਅਲੱਗ ਫਸਲਾਂ ਦੇ ਵਿੱਚ ਜਿਹੜੀ ਘਾਟ ਆਉਂਦੀ ਆ, ਸੋ ਉਹ ਘਾਟ ਨੂੰ ਅਸੀਂ ਜੇ ਆਪਣੀਆਂ ਨੈਚੁਰਲ ਜਿਹੜੀਆਂ ਸਾਡੀਆਂ ਹੈਗੀਆਂ ਆਪਣੀ ਔਰਗੈਨਿਕ ਖਾਦਾਂ ਜੇ ਉਹ ਪਾਵਾਂਗੇ ਤਾਂ ਉਹਨਾਂ ਦੇ ਨਾਲ ਜਿਹੜਾ ਅਸੀਂ ਆਪਣੇ ਜਿਹੜੇ ਆ ਇਹ ਖੁਰਾਕੀ ਤੱਤ ਇਹਨਾਂ ਦੀ ਵਰਤੋਂ ਵੀ ਘਟਾ ਸਕਦੇ ਹਾਂ ਤੇ ਦੂਸਰਾ ਜਿਹੜੀ ਆ ਸਾਡੀ ਅ, ਜਿਹੜੇ ਹੋਰ ਲਘੂ ਤੱਤ ਆ ਉਹਨਾਂ ਦੀ ਜਿਹੜੀ ਕਮੀ ਆਉਂਦੀ ਆ ਉਹਨੂੰ ਵੀ ਅਸੀਂ ਜਿਹੜੀ ਆ ਦੂਰ ਕਰ ਸਕਦੇ ਹਾਂ। ਇਸ ਤੋਂ ਇਲਾਵਾ ਅਸੀਂ ਜਿਹੜਾ ਕਿਸਾਨਾਂ ਵਾਸਤੇ ਜਿਹੜੀ ਆ ਆਹ ਇੱਕ ਸਾਡੇ ਕੋਲ ਨਵਾਂ ਜਿਹੜਾ ਚਾਰਟ ਆਇਆ, ਪੱਤਾ ਰੰਗ ਚਾਰਟ, ਜਿਹੜਾ ਕਿ ਅ, ਨਾਈਟ੍ਰੋਜਨ ਖਾਦ ਦੀ ਸੁਚੱਜੀ ਵਰਤੋਂ ਬਾਰੇ ਆ, ਸੋ ਇਹਦੇ ਬਾਰੇ ਵੀ ਅਸੀਂ ਜਿਹੜੀ ਕਿਸਾਨਾਂ ਨੂੰ ਜਾਣਕਾਰੀ ਦੇ ਰਹੇ ਹਾਂ। ਇਸ ਤੋਂ ਇਲਾਵਾ ਜਿਹੜਾ ਉਹ ਪਾਣੀ ਬਾਰੇ ਜਿਹੜਾ ਕਿ ਪਾਣੀ ਦੀ ਸੁਚੱਜੀ ਵਰਤੋਂ ਜਿਹੜੀ ਆ, ਪਾਣੀ ਦੇ ਵਿੱਚ ਜੇ ਕੋਈ ਕਮੀ ਆ ਤੁਹਾਡੇ ਪਾਣੀ ਦੇ ਵਿੱਚ ਜੇ ਕੋਈ ਖਾਰਾ ਪਾਣਾ ਤਾਂ ਉਹਨੂੰ ਆਪਾਂ ਅ, ਉੱਥੇ ਜਿਹੜੀ ਆ ਕਿਸ ਤਰ੍ਹਾਂ ਜਿਹੜੀ ਆ ਸਾਨੂੰ ਜਿਹੜਾ ਉਹ ਪਾਣੀ ਲਾਉਣਾ ਚਾਹੀਦਾ, ਨਹਿਰੀ ਪਾਣੀ ਜ਼ਿਆਦਾ ਵਰਤਣਾ ਚਾਹੀਦਾ ਜਾਂ ਉਹਦੇ ਵਿੱਚ ਜਿਹੜੀ ਆ ਜ਼ਮੀਨ ਦੇ ਵਿੱਚ ਜਿਹੜੀ ਅ, ਆਪਣੀ ਅ, ਜਿਪਸਮ ਜਿਹੜੀ ਆ ਉਹ ਪਾਉਣੀ ਚਾਹੀਦੀ ਆ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਆ ਸਾਡੇ ਕੋਲ ਅ, ਪ੍ਰਦਰਸ਼ਨੀ ਦੇ ਵਿੱਚ ਅਸੀਂ ਜਿਹੜੇ ਆ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਆ ਉਹ ਅ, ਬੂਟੇ ਰੱਖੇ ਆ ਤਾਂ ਕਿ ਕਿਸਾਨਾਂ ਨੂੰ ਅਸੀਂ ਜਿਹੜਾ ਉਹ ਪੂਰੀ ਤਰ੍ਹਾਂ ਅ, ਜਿਹੜੇ ਆ ਖੁਰਾਕੀ ਤੱਤਾਂ ਦੀ ਘਾਟ ਬਾਰੇ ਜਿਹੜਾ ਜਾਣੂ ਕਰਵਾ ਸਕੀਏ। ਜਿਵੇਂ ਕਿ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਆ ਆਪਣੀ ਅ, ਜਿਹੜੀ ਆਪਣੀ ਹਾੜੀ ਦੀ ਫਸਲ ਆ, ਹਾੜੀ ਦੀ ਫਸਲ ਦੇ ਵਿੱਚ ਜਿਹੜੇ ਆ ਉਹ ਜਿਵੇਂ ਕਿ ਮੈਗਨੀਜ਼ ਦੀ ਘਾਟ ਆਉਂਦੀ ਆ, ਉਹਦੇ ਬਾਰੇ ਵੀ ਅਸੀਂ ਉਹਨਾਂ ਨੂੰ ਬੜਾ ਜਾਗਰੂਕ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜੀ ਆ ਉਹ ਜ਼ਿੰਕ ਦੀ ਘਾਟ। ਸੋ ਜਿਹੜੀ ਇਹ ਜਾਣਕਾਰੀ ਉਹਨਾਂ ਲਈ ਜਿਹੜੀ ਆ ਕਿਸਾਨਾਂ ਲਈ ਜਿਹੜੀ ਆ ਬਹੁਤ ਮਹੱਤਵਪੂਰਨ ਆ। ਜੇ ਇਹ ਜਾਣਕਾਰੀ ਲੈਣਗੇ, ਮਤਲਬ ਕਿ ਇਹਦੇ ਹਿਸਾਬ ਨਾਲ ਚੱਲਣਗੇ, ਤਾਂ ਉਹਨਾਂ ਨੂੰ ਜਿਹੜਾ ਉਹ ਆਰਥਿਕ ਤੌਰ 'ਤੇ ਜਿਹੜੇ ਆ ਉਹ ਖੁਸ਼ਹਾਲ ਹੋ ਸਕਦੇ ਆ।
Doctor L K Dhaliwal, professor agrometeorology, ਖੇਤੀ ਮੌਸਮ ਵਿਭਾਗ, ਪੀ ਏ ਯੂ ਲੁਧਿਆਣਾ। ਜਿਹੜਾ ਜਲਵਾਯੂ ਪਰਿਵਰਤਨ ਹੈ, ਇਹਦੇ ਆਪਾਂ ਨੂੰ ਪਤਾ ਹੀ ਆ ਬਹੁਤ ਸਾਰੇ ਕਾਰਨ ਆ, ਕੁਛ ਨੈਚੁਰਲ ਆ, ਕੁਛ ਜਿਹੜੇ ਆਪਾਂ ਹਿਊਮਨ ਐਕਟੀਵਿਟੀਜ਼ ਆ ਆਪਾਂ ਕੰਟਰੀਬਿਊਟ ਕਰ ਰਹੇ ਹਾਂ। ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਪੰਜਾਬ ਵਿੱਚ ਮੌਨਸੂਨ ਬਾਰਿਸ਼ ਬਹੁਤ ਜ਼ਿਆਦਾ ਅਨਿਸ਼ਚਿਤ ਹੋ ਗਈ ਹੈ, ਜਿਹਦੇ ਨਾਲ ਸਾਡਾ ਝੋਨੇ ਦੇ ਸੀਜ਼ਨ 'ਚ ਬਾਰਿਸ਼ ਬਹੁਤ ਘੱਟ ਹੁੰਦੀ ਹੈ, ਜੇ ਹੁੰਦੀ ਵੀ ਤਾਂ ਟਾਈਮ ਸਿਰ ਨਹੀਂ ਹੁੰਦੀ। ਉਹਦੇ ਨਾਲ ਪੰਜਾਬ 'ਚ ਪਾਣੀ ਦੀ ਪ੍ਰੋਬਲਮ ਬਹੁਤ ਆਉਂਦੀ ਹੈ, ਕਿਉਂਕਿ ਝੋਨੇ ਨੂੰ ਅਸੀਂ ਪਾਣੀ ਲਾਉਂਦੇ ਹੀ ਲਾਉਂਦੇ ਹਾਂ, ਭਾਵੇਂ ਬਾਰਿਸ਼ ਹੋਵੇ ਨਾ ਹੋਵੇ। ਇਸ ਇਸ ਕਰਕੇ ਜਦੋਂ ਅਸੀਂ ਦੇਖਿਆ ਪੱਚੀ ਤੀਹ ਸਾਲ 'ਚ ਬਾਰਿਸ਼ ਮੌਨਸੂਨ ਦੀ ਬਿਲਕੁਲ ਘੱਟ ਹੋਈ ਆ, ਜਿੰਨੀ ਸਾਨੂੰ ਚਾਹੀਦੀ ਆ ਉਨੀ ਨਹੀਂ ਹੋਈ। ਜੇ ਅਸੀਂ ਇਸ ਸੀਜ਼ਨ ਦੀ ਗੱਲ ਕਰੀਏ ਤਾਂ ਇਸ ਸਾਲ ਜੁਲਾਈ ਵਿੱਚ ਬਾਰਿਸ਼ ਬਹੁਤ, ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਜੁਲਾਈ ਜਿਹੜਾ ਸੀਗਾ ਬਾਰਿਸ਼ ਹੋਈ ਨਹੀਂ, ਸੋਕੇ ਵਰਗੇ ਹਾਲਾਤ ਬਣੇ। ਪਰ ਅਗਸਤ ਵਿੱਚ ਥੋੜ੍ਹੀ ਜਿਹੀ ਬਾਰਿਸ਼ ਦੀ ਵਧੀਆ ਸਥਿਤੀ ਰਹੀ ਆ, ਅਗਸਤ 'ਚ ਬਾਰਿਸ਼ ਹੋਈ ਆ। ਜੇ ਸਤੰਬਰ ਦੀ ਗੱਲ ਕਰੀਏ, ਸਤੰਬਰ ਦੇ ਸ਼ੁਰੂ 'ਚ ਵੀ ਬਾਰਿਸ਼ ਹੋਈ ਆ, ਥੋੜ੍ਹੀ ਜਿਹੀ ਸਿਚੁਏਸ਼ਨ ਅਗਸਤ ਸਤੰਬਰ ਵਿੱਚ ਠੀਕ ਹੋਈ। ਅਦਰਵਾਈਜ਼ ਬਾਰਿਸ਼ ਦੀ ਜੇ ਸਾਰੇ ਮੌਸਮ ਸੀਜ਼ਨ ਦੀ ਗੱਲ ਕਰੀਏ, ਮੌਨਸੂਨ ਸੀਜ਼ਨ ਦੀ, ਤਾਂ ਬਾਰਿਸ਼ ਆਮ ਜਿੰਨੀ ਸਾਨੂੰ ਚਾਹੀਦੀ ਸੀ ਉਹਦੇ ਨਾਲੋਂ ਘੱਟ ਹੋਈ ਆ। ਇਸ ਕਰਕੇ ਸਾਨੂੰ ਜਿਹੜਾ ਕਿ ਜਲਵਾਯੂ ਪਰਿਵਰਤਨ ਦਾ ਸਭ ਤੋਂ ਬੁਰਾ ਪ੍ਰਭਾਵ ਹੈ ਸਾਨੂੰ ਪਾਣੀ ਤੇ ਪਏਗਾ, ਜਿਸ ਨੂੰ ਕਿ ਬਚਾਉਣ ਦੀ ਬਹੁਤ ਜ਼ਰੂਰਤ ਹੈ।
ਕਿਸਾਨ ਵੀਰੋ, ਮੈਂ ਉਮੀਦ ਕਰਦਾ ਕਿ ਤੁਸੀਂ ਇਸ ਮੇਲੇ ਦੇ ਵਿੱਚੋਂ ਕਾਫੀ ਤਕਨੀਕੀ ਗਿਆਨ ਹਾਸਲ ਕੀਤਾ ਤੇ ਇਸ ਗਿਆਨ ਨੂੰ ਤੁਸੀਂ ਆਪਣੇ ਖੇਤਾਂ ਦੇ ਵਿੱਚ ਜ਼ਰੂਰ ਅਪਣਾਓਗੇ। ਸੋ ਤੁਹਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਕਿਸਾਨ ਵੀਰੋ, ਇਸ ਪ੍ਰੋਗਰਾਮ ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਕਿਸਾਨੀ ਦੇ, ਪਸ਼ੂ ਪਾਲਣ ਦੇ ਨਵੇਂ ਉਪਰਾਲਿਆਂ ਸੰਬੰਧੀ ਰੂਬਰੂ ਕਰਾਉਂਦੇ ਰਹਿੰਦੇ ਹਾਂ ਤੇ ਅੱਜ ਵਿਸ਼ੇਸ਼ ਉਪਰਾਲਾ ਜਿਹੜਾ ਉਹਦੇ ਵਾਸਤੇ ਅਸੀਂ ਆਏ ਹਾਂ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਦੇ ਪਸ਼ੂ ਪਾਲਣ ਮੇਲੇ ਵਿੱਚ। ਅਸੀਂ ਚੱਲਾਂਗੇ, ਮੇਲੇ 'ਚ ਘੁੰਮਾਂਗੇ, ਵੱਖੋ ਵੱਖਰੇ ਸਟਾਲ ਵੇਖਾਂਗੇ, ਕੀ ਕੀ ਉੱਦਮ ਕੀਤੇ ਨੇ ਯੂਨੀਵਰਸਿਟੀ ਨੇ ਵੱਖੋ ਵੱਖਰੇ ਕਾਲਜਾਂ ਦੇ ਮਾਧਿਅਮ ਰਾਹੀਂ ਤੇ ਕਿਸ ਤਰੀਕੇ ਦਾ ਜਿਹੜਾ ਉਹ ਰੌਣਕ ਮੇਲਾ ਇੱਥੇ ਬਣ ਰਿਹਾ, ਉਸ ਸੰਬੰਧੀ ਆਓ ਤੁਹਾਡੇ ਨਾਲ ਵੀ ਜਿਹੜੀ ਸਾਂਝ ਪਾਉਂਦੇ ਆ। ਆਓ ਚੱਲਦੇ ਹਾਂ ਮੇਲਾ ਵੇਖਣ।
ਮੈਂ ਡਾਕਟਰ ਨਵਦੀਪ ਸਿੰਘ, ਹੈੱਡ ਸਰਜਰੀ ਅਤੇ ਰੇਡੀਓਲੋਜੀ ਵਿਭਾਗ, ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਿਜ਼ ਯੂਨੀਵਰਸਿਟੀ, ਲੁਧਿਆਣਾ। ਸੋ ਅੱਜ ਅਸੀਂ ਇਹ ਜਿਹੜੇ ਇੱਥੇ ਗੱਲ ਕਰ ਰਹੇ ਹਾਂ, ਪ- ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਦੇ ਪਸ਼ੂ ਪਾਲਣ ਮੇਲੇ ਦੇ ਵਿੱਚੋਂ ਕਰ ਰਹੇ ਹਾਂ, ਤੇ ਇੱਥੇ ਸਾਡੇ ਮਹਿਕਮੇ ਨੇ ਸਟਾਲ ਲਾਇਆ ਹੋਇਆ ਤੇ ਅਸੀਂ ਇੱਥੇ ਪਸ਼ੂ ਪਾਲਕਾਂ ਦੇ ਲਈ ਜਿਹੜੇ ਜਿਹੜੇ ਅਸੀਂ ਸਾਡਾ ਮਹਿਕਮਾ ਸੁਵਿਧਾਵਾਂ ਉਪਲਬਧ ਕਰਦਾ, ਉਹਦੇ ਬਾਰੇ ਅਸੀਂ ਸਾਰਾ ਗਿਆਨ ਦਿੱਤਾ ਹੋਇਆ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਮੇਰੇ ਪਿੱਛੇ ਜਿਹੜੇ ਅੱਡ ਅੱਡ ਅਸੀਂ ਬਣਾਏ ਹੋਏ ਨੇ, ਆਹ ਸਾਰੇ ਜਿਹੜੀਆਂ ਹੈਗੀਆਂ ਸਾਡੀਆਂ ਕਿ ਕਿਵੇਂ ਮੁੱਢਲੀ ਸਹਾਇਤਾ ਆਪਾਂ ਜਿਹੜੇ ਪਸ਼ੂ ਜੇ ਕਿਸੇ ਲੱਤ ਟੁੱਟ ਜਾਂਦੀ ਉਹਨੂੰ ਕਿੱਦਾਂ ਮੁੱਢਲੀ ਸਹਾਇਤਾ ਦੇਣੀ ਆ, ਜਾਂ ਫਿਰ ਅਸੀਂ ਕਈ ਐਕਸਰੇ ਦੇ ਉਹ ਬਣਾਏ ਹੋਏ ਆ ਕਿ ਜਿਹੜੇ ਐਕਸਰੇ ਦੇ ਵਿੱਚ ਸਾਨੂੰ ਚੀਜ਼ਾਂ ਆਉਂਦੀਆਂ, ਉਹ ਅਸਲ 'ਚ ਕਿਵੇਂ ਅਸੀਂ ਬਾਹਰ ਆਪਰੇਸ਼ਨ ਕਰਕੇ ਕੱਢਦੇ ਹਾਂ। ਉਹ ਸਾਰੀਆਂ ਚੀਜ਼ਾਂ ਅਸੀਂ ਨਾਲ ਉਹਨਾਂ ਲਾਈਆਂ ਹੋਈਆਂ ਨੇ। ਐਵੇਂ ਹੀ ਜਿਹੜੀਆਂ ਕਈ ਵਾਰ ਘੋੜੇ ਦੇ ਆਂਤਰਾਂ ਦੇ ਵਿੱਚ ਬੰਨ ਪੈ ਜਾਂਦਾ, ਇੱਕ ਪੱਥਰੀ ਬਣ ਜਾਂਦੀ ਆ ਉਹਦੇ ਵਿੱਚ, ਤਾਂ ਉਹ ਅਸੀਂ ਕੱਢ ਕੇ ਦਿਖਾਈ ਹੋਈ ਆ। ਐਵੇਂ ਪਲਾਸਟਿਕ ਦੇ ਬੈਗ ਜਿਹੜੇ ਆ ਪਾਏ ਲਿਫਾਫੇ ਜਿਹੜੇ ਹੁੰਦੇ ਆ, ਜਦੋਂ ਪਸ਼ੂ ਉਹ ਖਾ ਲੈਂਦੇ ਆ, ਉਹ ਕਿੱਦਾਂ ਬਣ ਜਾਂਦੇ ਅੰਦਰ ਜਾ ਕੇ, ਉਹ ਸਾਰਾ ਅਸੀਂ ਇਹਦੇ ਬਾਰੇ ਦੱਸਿਆ ਹੋਇਆ। ਅਤੇ ਉਹਦੇ ਨਾਲ ਹੀ ਅਸੀਂ ਹੋਰ ਜਿਹੜੀਆਂ ਚੀਜ਼ਾਂ ਹੈ, ਜਿਵੇਂ ਕਿ ਕਿਹੜੀਆਂ ਕਿਹੜੀਆਂ ਸੁਵਿਧਾਵਾਂ ਅਸੀਂ ਜਾਨਵਰਾਂ ਨੂੰ ਦੇ ਰਹੇ ਹਾਂ, ਕਿਹੜੀ ਕਿਹੜੀ ਚੀਜ਼ਾਂ ਦਾ ਆਪਰੇਸ਼ਨ ਹੁੰਦਾ, ਕਿਹੜੀ ਚੀਜ਼ਾਂ ਸਾਡੇ ਕੋਲ ਹੈਗੀਆਂ, ਜਿਵੇਂ ਅਲਟਰਾਸਾਊਂਡ ਅਸੀਂ ਕਰਦੇ ਹਾਂ, ਅੱਡ ਅੱਡ ਤਰ੍ਹਾਂ ਦੇ ਜਿਹੜੀ ਹੈਗੀਆਂ ਦੂਰਬੀਨ ਰਾਹੀਂ ਆਪਰੇਸ਼ਨ ਕਰਦੇ ਹੈਗੇ ਹਾਂ, ਅਤੇ ਐਕਸਰੇ ਦੀ ਸਾਡੇ ਕੋਲ ਫੈਸਿਲਿਟੀ ਹੈਗੀ ਆ, ਸੁਵਿਧਾਵਾਂ ਹੈਗੀਆਂ। ਸੋ ਇਹ ਸਾਰੇ ਜਿਹੜੇ ਹੈਗਾ ਅਸੀਂ ਇਹਦੇ ਬਾਰੇ ਦੱਸਦੇ ਹੈਗੇ ਹਾਂ। ਅਤੇ ਜਿਹੜੇ ਪਸ਼ੂ ਪਾਲਕ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਜਿਹੜੇ ਕੋਈ ਸਮੱਸਿਆ ਹੁੰਦੀ ਹੈ ਇਹੋ ਜਿਹੀ ਜਿਹਦੇ ਕਿ ਸਰਜਰੀ ਨਾਲ ਉਹ ਕਰਨੀ ਹੁੰਦੀ ਹੈ, ਅਸੀਂ ਸਹੀ ਕਰਨੀ ਹੁੰਦੀ ਆ, ਉਹਦੇ ਬਾਰੇ ਜਿਹੜਾ ਸਵਾਲ ਜਵਾਬ ਹੁੰਦਾ, ਉਹ ਸਾਰਾ ਅਸੀਂ ਇਹਨਾਂ ਆਪਣੇ ਸਟਾਲ ਦੇ ਉੱਤੇ ਉਹਦਾ ਜਵਾਬ ਦਿੰਦੇ ਹਾਂ। ਅਤੇ ਪਸ਼ੂ ਪਾਲਕ ਜਿਹੜੇ ਹੈਗੇ ਆ ਸਾਡੇ ਤੋਂ ਆ ਕੇ ਇੱਥੇ ਆਪਰੇਸ਼ਨ ਦੀ ਡੇਟ ਵੀ ਲੈ ਜਾਂਦੇ ਕਿ ਕਿਹੜੇ ਅਸੀਂ ਜੇ ਕੋਈ ਜਿਹੜਾ ਜਿਹੜੀ ਬਿਮਾਰੀ ਹੁੰਦੀ ਆ ਉਹਦਾ ਸਾਨੂੰ ਆਪਰੇਸ਼ਨ ਦੀ ਲੋੜ ਹੁੰਦੀ ਹੈ, ਅਤੇ ਅਸੀਂ ਉਹਨੂੰ ਨਾਲ ਦੀ ਨਾਲ ਡੇਟ ਵੀ ਦੇ ਦਿੰਦੇ ਕਿਹੜੇ ਦਿਨ ਅਸੀਂ ਉਹਦਾ ਆਪਰੇਸ਼ਨ ਕਰ ਸਕਦੇ ਹਾਂ।
ਮੇਰਾ ਨਾਮ ਡਾਕਟਰ ਜਸਬੀਰ ਸਿੰਘ ਬੇਦੀ ਹੈ ਜੀ ਤੇ ਮੈਂ Director Centre for One Health ਹਾਂ ਤੇ ਮੈਂ ਅੱਜ ਸਵਾਗਤ ਕਰਦਾ ਪਸ਼ੂ ਪਾਲਣ ਮੇਲੇ ਵਿੱਚ, ਜਿਹੜਾ ਕਿ ਦੋ ਦਿਨਾਂ ਵਾਸਤੇ ਤੇਰਾਂ ਤੋਂ ਚੌਦਾਂ ਸਤੰਬਰ ਦੋ ਹਜ਼ਾਰ ਚੌਵੀ ਚ ਚੱਲ ਰਿਹਾ। ਸਾਡੇ ਸੈਂਟਰ ਫॉर ਵਨ ਹੈਲਥ ਵੱਲੋਂ ਇੱਥੇ ਸਟਾਲ ਲਗਾਇਆ ਗਿਆ ਹੈ, ਜਿਹਦੇ ਵਿੱਚ ਅਸੀਂ ਪਸ਼ੂਆਂ ਤੋਂ ਮਨੁੱਖਾਂ ਨੂੰ ਲੱਗਣ ਵਾਲੀਆਂ ਬਿਮਾਰੀਆਂ ਦੀ ਜਾਂਚ ਕਰਦੇ ਹਾਂ, ਫਾਰਮਰ ਕਿਸਾਨ ਵੀਰਾਂ ਨੂੰ ਜਾਣਕਾਰੀ ਦਿੰਦੇ ਹਾਂ ਵੀ ਉਹ ਬਿਮਾਰੀਆਂ ਕਿਵੇਂ ਲੱਗ ਸਕਦੀਆਂ, ਕਿਵੇਂ ਉਹਨਾਂ ਤੋਂ ਆਪਾਂ ਬਚਾਅ ਕਰ ਸਕਦੇ ਹਾਂ। ਤੇ ਅਸੀਂ ਖਾਸ ਅੱਜ ਇੱਕ ਬਿਮਾਰੀ ਬਰੂਸੀਲੋਸਿਸ ਹੁੰਦੀ ਹੈ, ਉਹਦੀ ਜਾਂਚ ਦਾ ਵੀ ਇੱਥੇ ਪ੍ਰਬੰਧ ਕੀਤਾ ਹੁੰਦਾ ਹੈ, ਜਿਹਦੇ ਵਿੱਚ ਕਿ ਕਿਸਾਨ ਵੀਰ ਆਪਣਾ ਸੈਂਪਲ ਦੇ ਕੇ ਸਾਡੇ ਕੋਲ ਜਾਂਚ ਕਰਾਉਂਦੇ ਨੇ। ਤਕਰੀਬਨ ਦੋ ਸੌ ਦੇ ਆਸ-ਪਾਸ ਸੈਂਪਲ ਸਾਡੇ ਕੋਲ ਕਿਸਾਨ ਮੇਲੇ ਵਿੱਚ ਇਕੱਠੇ ਹੁੰਦੇ ਨੇ ਕਿਸਾਨ ਵੀਰਾਂ ਦੇ, ਜਿਹੜੇ ਕਿ ਅਸੀਂ ਉਹਨਾਂ ਨੂੰ ਜਾਂਚ ਕਰਕੇ ਬਿਮਾਰੀ ਬਾਰੇ ਦੱਸਦੇ ਹਾਂ। ਇਸ ਤੋਂ ਇਲਾਵਾ ਅਸੀਂ ਹੋਰ ਵੀ ਕਈ ਚੀਜ਼ਾਂ, ਜਿਵੇਂ ਦੁੱਧ ਉਤਪਾਦਨ, ਜਿਹੜਾ ਸਾਫ਼ ਸੁਥਰਾ ਦੁੱਧ ਕਿਵੇਂ ਉਤਪਾਦ ਕਰਨਾ ਹੈ, ਜਿਵੇਂ ਆਪਣੇ ਵਾੜੇ ਦੀ ਸਫਾਈ ਕਿਵੇਂ ਰੱਖਣੀ ਹੈ, ਪਬਲਿਕ ਹੈਲਥ ਦੀਆਂ ਜਿਹੜੀਆਂ ਹੋਰ ਸਮੱਸਿਆਵਾਂ ਹੈ, ਉਹਨਾਂ ਬਾਰੇ ਜਾਣਕਾਰੀ ਅਸੀਂ ਪ੍ਰਦਾਨ ਕਰਦੇ ਹਾਂ। ਤੇ ਸਾਡੀ ਟੀਮ ਇੱਥੇ ਦੋ ਦਿਨ ਬੈਠੀ ਹੁੰਦੀ ਹੈ ਲਗਾਤਾਰ। ਕੋਈ ਵੀ ਕਿਸਾਨ ਵੀਰ ਕੋਈ ਵੀ ਸਮੱਸਿਆ ਲੈ ਕੇ ਪਸ਼ੂਆਂ ਦੀ ਜਾਂ ਆਪਣੀ ਸਿਹਤ ਬਾਰੇ, ਉਹ ਸਾਡੇ ਨਾਲ ਜਾਣਕਾਰੀ ਸਾਂਝਾ ਕਰਦਾ ਤੇ ਅਸੀਂ ਉਹਨੂੰ ਉਹਦੀ ਸਮੱਸਿਆ ਦਾ ਹੱਲ ਦੱਸਦੇ ਹਾਂ।
ਡਾਕਟਰ ਮਨਦੀਪ ਸਿੰਘ ਬੱਲ, ਪ੍ਰਿੰਸੀਪਲ ਸਾਇੰਸਦਾਨ ਅਤੇ ਮੁਖੀ, ਪਸ਼ੂ ਬਿਮਾਰੀ ਖੋਜ ਕੇਂਦਰ।
ਪਸ਼ੂ ਬਿਮਾਰੀ ਖੋਜ ਕੇਂਦਰ ਯੂਨੀਵਰਸਿਟੀ ਦਾ ਇੱਕ ਮਹੱਤਵਪੂਰਨ ਅਦਾਰਾ ਹੈ। ਅੱਜ ਮੈਂ ਇਸ ਪਸ਼ੂ ਪਾਲਣ ਮੇਲੇ ਸਤੰਬਰ ਦੋ ਹਜ਼ਾਰ ਚੌਵੀ ਦੇ ਪਸ਼ੂ ਪਾਲਣ ਮੇਲੇ ਵਿੱਚ ਆਏ ਜਿਹੜੇ ਪਸ਼ੂ ਪਾਲਕਾਂ ਨੇ, ਉਹਨਾਂ ਦਾ ਸਵਾਗਤ ਕਰਦਾ ਹਾਂ। ਸੋ ਇਹ ਜਿਹੜਾ ਅਦਾਰਾ ਹੈ, ਸਿੱਧੇ ਤੌਰ ਤੇ ਜਿਹੜੇ ਪਸ਼ੂ ਪਾਲਕ ਕਿਸਾਨਾਂ ਨਾਲ ਜੁੜਿਆ ਹੋਇਆ ਹੈ। ਇਸ ਜਿਹੜੇ ਅਦਾਰੇ ਦੇ ਤਿੰਨ ਮੁੱਖ ਮੁੱਖ ਜਿਹੜੇ ਕੰਮ ਹਨ ਜਾਂ ਤਿੰਨ ਮੁੱਖ ਤਰ੍ਹਾਂ ਦੀਆਂ ਸਹੂਲਤਾਂ ਹਨ। ਸਭ ਤੋਂ ਪਹਿਲੀ ਸਹੂਲਤ ਹੈ ਪਸ਼ੂਆਂ ਵਿੱਚ ਬਿਮਾਰੀਆਂ ਦੀ ਜਾਂਚ ਲਈ ਲੈਬੋਰਟਰੀ ਦੀਆਂ ਸਹੂਲਤਾਂ। ਸੋ ਇਸ ਯੂਨੀਵਰਸਿਟੀ ਦਾ ਜਿਹੜਾ ਪਸ਼ੂ ਹਸਪਤਾਲ ਵਿੱਚ ਆ, ਉਹਦੇ ਵਿੱਚ ਜਿਹੜੀਆਂ ਲੈਬੋਰਟਰੀਆਂ ਨੇ, ਸਾਡੇ ਕੋਲ ਤਿੰਨ ਲੈਬੋਰਟਰੀਆਂ ਨੇ ਜਿਹੜੀਆਂ ਕਿ ਪਸ਼ੂਆਂ ਵਿੱਚ ਵੱਖ-ਵੱਖ ਬਿਮਾਰੀਆਂ ਦੀ ਜਾਂਚ ਕਰਦੀਆਂ ਹਨ, ਜਿਵੇਂ ਕਿ ਇੱਕ ਕਲੀਨਿਕਲ ਡਾਇਗਨੋਸਟਿਕ ਲੈਬੋਰਟਰੀ, ਜਿਹਦੇ ਵਿੱਚ ਪਸ਼ੂਆਂ ਦੇ ਗੋਹੇ ਦੀ, ਪਸ਼ੂਆਂ ਦੇ ਖੂਨ ਦੇ, ਪਸ਼ੂਆਂ ਦੇ ਜਿਹੜੇ ਕੈਂਸਰ ਲਈ ਜਾਂਚ ਕੀਤੀ ਜਾਂਦੀ ਹੈ। ਕਈ ਤਰ੍ਹਾਂ ਦੀਆਂ ਜਾਂਚ, ਜਿਵੇਂ ਸੈੱਲਾਂ ਦੇ ਵੱਧ ਘਾਟ ਦੀ ਜਾਂਚ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਪਸ਼ੂਆਂ ਵਿੱਚ ਹਾਰਮੋਨ ਦੀ ਵੱਧ ਘਾਟ ਹੋ ਜੇ, ਉਸ ਸੰਬੰਧੀ ਵੀ ਜਾਂਚ ਕੀਤੀ ਜਾਂਦੀ ਹੈ। ਦੂਸਰੀ ਲੈਬੋਰਟਰੀ ਹੈ ਕਲੀਨਿਕਲ ਮਾਈਕਰੋਬਾਇਓਲੋਜੀ। ਇਸ ਵਿੱਚ ਪਸ਼ੂਆਂ ਵਿੱਚ ਜੇ ਕਿ ਇਨਫੈਕਸ਼ਨ ਲਈ ਕੋਈ ਜਾਂਚ ਕਰਨੀ ਹੋਵੇ ਕਿ ਕਿਹੜਾ ਤਰ੍ਹਾਂ ਦਾ ਜਰਾਸੀਮ ਹੈ, ਉਹ ਜਾਂਚ ਕੀਤੀ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਅਸੀਂ ਆਏ ਹਾਂ ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ। ਕਿਸਾਨ ਵੀਰੋ, ਜਿਵੇਂ ਅੱਜ ਤੁਸੀਂ ਜਾਣਦੇ ਹੀ ਹੋ, ਆਪਣਾ ਜਿਹੜਾ ਅੱਜ ਦਾ ਮੇਲਾ ਹੈ ਉਹ ਬਹੁਤ ਹੀ ਗਿਆਨ ਤੇ ਤਕਨੀਕੀ ਭਰਪੂਰ ਹੁੰਦਾ ਹੈ। ਅਸੀਂ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਤੋਂ ਬਲਾਕ ਰੁੜਕਾ ਕਲਾਂ ਤੋਂ ਅੱਜ ਵੱਖ-ਵੱਖ ਪਿੰਡਾਂ ਤੋਂ ਜ਼ਿਮੀਂਦਾਰ ਲੈ ਕੇ ਆਏ ਹਾਂ। ਸਾਡੀ ਹਰ ਵਾਰੀ ਇਹੀ ਇੱਛਾ ਹੁੰਦੀ ਹੈ ਕਿ ਕਿਸਾਨਾਂ ਨੂੰ ਵੱਧ ਤੋਂ ਵੱਧ ਤਕਨੀਕੀ ਗਿਆਨ ਦੇ ਕੇ ਉਹਨਾਂ ਦਾ ਜੋ ਵੀ ਉਹਨਾਂ ਦੀ ਪਿੰਡ ਪੱਧਰ 'ਤੇ ਜਾਂ ਫੀਲਡ ਲੈਵਲ ਦੇ ਉੱਤੇ ਜੋ ਵੀ ਉਹਨਾਂ ਦੀ ਪ੍ਰੋਬਲਮ ਆ, ਉਹ ਆਪਾਂ ਉਹਨਾਂ ਨੂੰ ਦੂਰ ਕੀਤੀਆਂ ਜਾ ਸਕਣ। ਤਾਂ ਸਾਡੇ ਵਿਚਕਾਰ ਅੱਜ ਕਈ ਉੱਘੇ ਕਿਸਾਨ ਵੀਰ ਨੇ, ਜਿਨ੍ਹਾਂ ਦੇ ਵਿੱਚ ਕੁਛ ਡੇਅਰੀ ਦੇ ਮਾਹਰ ਨੇ, ਕੁਛ ਪਿੰਡ ਪੱਧਰ ਦੇ ਉੱਤੇ ਪਰਾਲੀ ਦੀ ਸਾਂਭ ਸੰਭਾਲ ਅਤੇ ਹੋਰ ਬਹੁਤ ਕੁਛ ਕਰ ਰਹੇ ਨੇ।
ਅਸੀਂ ਅੱਜ ਪੀਏਯੂ ਕਿਸਾਨ ਮੇਲਾ ਲੁਧਿਆਣਾ ਦੇ ਵਿੱਚ ਹਾਜ਼ਰ ਹੋਏ ਹਾਂ ਜੀ, ਰੁੜਕਾ ਬਲਾਕ ਤੋਂ। ਅਸੀਂ ਡੇਅਰੀ ਦਾ ਜ਼ਿਆਦਾ ਸਾਡਾ ਕੰਮ ਆ ਅਤੇ ਗੜਵਾਸੂ ਦੇ ਵਿੱਚ ਅਸੀਂ ਆ ਕੇ ਨਵੀਆਂ ਤਕਨੀਕਾਂ ਅਤੇ ਨਵੀਆਂ ਸਕੀਮਾਂ ਦਾ ਸਾਨੂੰ ਪਤਾ ਲੱਗਾ ਜੀ। ਬਹੁਤ ਵਧੀਆ ਲੱਗਾ ਮੇਲੇ ਦੇ ਵਿੱਚ ਆ ਕੇ, ਖੂਬ ਆਨੰਦ ਮਾਣਿਆ ਅਤੇ ਨਵੀਂ ਤਕਨੀਕ ਅਤੇ ਨਵੀਂ ਜਾਣਕਾਰੀ ਇੱਥੋਂ ਹਾਸਲ ਹੋਈ ਹੈ ਜੀ।
ਅੱਜ ਅਸੀਂ ਕਿਸਾਨ ਮੇਲਾ ਲੁਧਿਆਣਾ ਯੂਨੀਵਰਸਿਟੀ ਆਏ ਸੀਗੇ ਕਿ ਅੱਜ ਅਸੀਂ ਪਰਾਲੀ ਦੀ ਸਾਂਭ ਸੰਭਾਲ ਲਈ ਮਸ਼ੀਨਾਂ ਦੇ ਬਹੁਤ ਜਾਣਕਾਰੀ ਇੱਥੇ ਮਿਲੀ ਹੈ ਸਾਨੂੰ। ਇਸ ਕਰਕੇ ਡੈਅਰੀ ਦੇ ਵੀ ਜਾਣਕਾਰੀ ਵਧੀਆ ਮਿਲਦੀ ਹੈ, ਹਰ ਤਰ੍ਹਾਂ ਦੀ ਜਾਣਕਾਰੀ ਲਈ ਵਧੀਆ, ਇੱਥੇ ਹਰ ਕੰਮ ਲਈ ਠੀਕ ਹੈ ਜੀ।
ਅਸੀਂ ਅੱਜ ਰੁੜਕਾ ਬਲਾਕ ਤੋਂ ਜੀ ਸਾਰੇ ਹੀ ਕਿਸਾਨ ਵੀਰ, ਅਸੀਂ ਅੱਜ ਪੀਏਯੂ ਲੁਧਿਆਣਾ ਦੀ ਯੂਨੀਵਰਸਿਟੀ ਮੇਲਾ ਦੇਖਣ ਪਸ਼ੂ ਪਾਲਣ ਵਿਭਾਗ ਇੱਥੇ ਸਾਰੇ ਜਣੇ ਆਏ ਆ ਜੀ ਅਸੀਂ। ਸਾਨੂੰ ਬਹੁਤ ਵਧੀਆ ਲੱਗਿਆ ਜੀ ਦੇਖ ਕੇ ਸਾਰਾ ਹੀ, ਸਾਨੂੰ ਤਕਨੀਕੀ ਗਿਆਨ ਪਸ਼ੂਆਂ ਬਾਰੇ ਸਾਰਾ ਕੁਝ ਸਾਨੂੰ ਬਹੁਤ ਵਧੀਆ ਡਾਕਟਰ ਸਾਹਿਬ ਦੱਸ ਰਿਹਾ ਜੀ। ਬਹੁਤ ਬਹੁਤ ਧੰਨਵਾਦ ਜੀ।
ਅੱਜ ਅਸੀਂ ਦੋ ਰੋਜ਼ਾ ਕਿਸਾਨ ਪਸ਼ੂ ਪਾਲਣ ਮੇਲਾ, ਜੋ ਕਿ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਜ਼ ਯੂਨੀਵਰਸਿਟੀ ਵਿੱਚ ਲੱਗਿਆ ਹੋਇਆ ਹੈ, ਉੱਥੇ college of veterinary science Rampura Phul ਵੱਲੋਂ ਇੱਥੇ ਸਟਾਲ ਲਗਾਈ ਹੈ। ਇੱਥੇ ਅਸੀਂ ਪਸ਼ੂ ਪਾਲਕਾਂ ਲਈ ਇੱਕ ਤਾਂ ਬੱਕਰੀ ਪਾਲਣ ਦੇ ਕਿੱਤੇ ਲਈ ਦਸ ਬੱਕਰੀਆਂ ਦਾ ਮਾਡਲ, ਜਿਵੇਂ ਤੀਹ ਬਾਈ ਬੱਤੀ ਸਕੁਆਇਰ ਫੁੱਟ ਦੇ ਏਰੀਏ 'ਚ ਜੇ ਕੋਈ ਛੋਟਾ ਕਿਸਾਨ ਬੱਕਰੀ ਪਾਲਣ ਦੇ ਕਿੱਤੇ ਨੂੰ ਕਰਨਾ ਚਾਹੁੰਦਾ ਹੈ ਤਾਂ ਉਹ ਕੰਮ ਆਪਣਾ ਕਰ ਸਕਦਾ ਹੈ, ਤਾਂ ਉਹਦਾ ਅਸੀਂ ਮਾਡਲ ਲੇਆਊਟ ਪਲਾਨ ਅਸੀਂ ਇੱਥੇ ਦਿਖਾਇਆ ਹੈ।
ਮੇਰਾ ਨਾਮ ਡਾਕਟਰ ਜੈਸਮਿਨ ਕੌਰ ਹੈ ਤੇ ਮੈਂ ਬਤੌਰ ਪ੍ਰੋਫੈਸਰ ਗੁਰੂ ਅੰਗਦ ਦੇਵ ਵੈਟਨਰੀ ਅਤੇ ਐਨੀਮਲ ਸਾਇੰਸਜ਼ ਯੂਨੀਵਰਸਿਟੀ ਵਿੱਚ ਸੇਵਾਵਾਂ ਨਿਭਾ ਰਹੀ ਹਾਂ। ਅੱਜ ਅਸੀਂ ਸਾਡੀ ਯੂਨੀਵਰਸਿਟੀ ਨੇ ਇੱਥੇ ਪਸ਼ੂ ਪਾਲਣ ਮੇਲਾ ਲਗਾਇਆ ਹੈ, ਜਿਸ ਵਿੱਚ ਕਿ ਅਸੀਂ ਪਸ਼ੂ ਆਹਾਰ ਵਿਭਾਗ ਬਾਰੇ ਜਾਣਕਾਰੀ ਦੇ ਰਹੇ ਹਾਂ ਕਿ ਉੱਥੋਂ ਦੀਆਂ ਕਿਹੜੀਆਂ-ਕਿਹੜੀਆਂ ਸਹੂਲਤਾਂ ਜਿਹੜੇ ਪਸ਼ੂ ਪਾਲਕ ਹੈ ਉਹਨਾਂ ਦਾ ਫਾਇਦਾ ਉਠਾ ਸਕਦੇ ਹਨ। ਸੋ ਪਸ਼ੂ ਆਹਾਰ ਵਿਭਾਗ ਹੈ ਜਿਹੜਾ ਯੂਨੀਵਰਸਿਟੀ ਦਾ, ਉਹਨੇ ਕਈ ਤਰ੍ਹਾਂ ਦਾ ਧਾਤਾਂ ਦਾ ਚੂਰਾ ਬਣਾਇਆ ਹੈ, ਜਿਨ੍ਹਾਂ ਵਿੱਚੋਂ ਮੁੱਖ ਹੈ ਇਲਾਕਾ ਆਧਾਰਿਤ ਧਾਤਾਂ ਦਾ ਚੂਰਾ, ਜਿਵੇਂ ਕਿ ਸੈਂਟਰਲ ਜ਼ੋਨ ਲਈ, ਕੰਡੀ ਜ਼ੋਨ ਲਈ, ਸਾਊਥ ਵੈਸਟ ਜ਼ੋਨ ਲਈ। ਇਸ ਤੋਂ ਇਲਾਵਾ ਪਸ਼ੂ ਆਹਾਰ ਵਿਭਾਗ ਦੇ ਸਟਾਲ ਤੇ ਬਾਈਪਾਸ ਫੈਟ ਵੀ ਉਪਲਬਧ ਹੈ, ਜਿਹੜੀ ਕਿ ਅਸੀਂ ਪਸ਼ੂਆਂ ਨੂੰ ਜਦੋਂ ਉਹਨਾਂ ਵਿੱਚ ਐਨਰਜੀ ਦੀ ਕਮੀ ਹੋਏ, ਖਾਸ ਕਰਕੇ ਸੂਣ ਤੋਂ ਥੋੜ੍ਹਾ ਸਮਾਂ ਪਹਿਲੇ ਤੇ ਸੂਣ ਤੋਂ ਬਾਅਦ, ਉਦੋਂ ਜਿਹੜਾ ਅਸੀਂ ਬਾਈਪਾਸ ਫੈਟ ਦੀ ਵਰਤੋਂ ਕਰ ਸਕਦੇ ਹਾਂ।
ਮੈਂ ਜਸਵੀਰ ਸਿੰਘ ਔਜਲਾ, ਪਿੰਡ ਕਰੌਦੀਆਂ, ਤਹਿਸੀਲ ਪੈਲ, ਡਿਸਟ੍ਰਿਕਟ ਲੁਧਿਆਣਾ ਤੋਂ। ਅਸੀਂ ਉੱਨੀ ਸੌ ਨੜਿਨਵੇਂ ਤੋਂ ਮੱਛੀ ਫਾਰਮ ਸ਼ੁਰੂ ਕਰਿਆ ਸੀ ਅਤੇ ਹੌਲੀ ਹੌਲੀ ਅਸੀਂ ਔਰ ਇੱਕ ਇਨੋਵੇਟਿਵ ਐਸੋਸੀਏਸ਼ਨ ਬਣਾਈ ਗੜਵਾਸੂ ਦੇ ਅੰਦਰ। ਉਹ 'ਚ ਅਸੀਂ ਮੰਨ ਲਓ ਪੰਜਾਬ ਦੇ ਸਾਰੇ ਹੀ ਸਾਡੇ ਜ਼ਿਲ੍ਹਿਆਂ 'ਚ ਫਾਰਮਰ ਨੇ, ਅਸੀਂ ਮਿਲ ਕੇ ਕੰਮ ਕਰਦੇ ਹਾਂ ਅਤੇ ਆਹ ਮੇਲੇ 'ਤੇ ਵੀ ਅਸੀਂ ਆਪਣਾ ਅਚਾਰ ਵੀ ਪ੍ਰਮੋਟ ਕੀਤਾ ਅਤੇ ਹੋਰ ਜਿੰਨੇ ਫਾਰਮਰ ਅਲੱਗ-ਅਲੱਗ ਕੰਮ ਕਰਦੇ ਆ।
ਆਪਾਂ ਮੇਲਾ ਵੇਖਿਆ, ਘੁੰਮ ਕੇ ਵੱਖੋ ਵੱਖਰੇ ਸਟਾਲ ਵੇਖੇ, ਕਾਲਜਾਂ ਨੇ ਕੀ ਕੁਛ ਕੀਤਾ, ਯੂਨੀਵਰਸਿਟੀ ਨੇ ਕੀ ਨਵੇਂ ਉਪਰਾਲੇ ਕੀਤੇ ਨੇ, ਉਹਨਾਂ ਉਪਰਾਲਿਆਂ ਦੇ ਸਨਮੁਖ ਸਾਡੇ ਕਿਸਾਨ ਵੀਰ ਜਿਹੜੇ ਆ ਉਹ ਕੀ ਕੁਝ ਨਵੇਂ ਯਤਨ ਕਰ ਸਕਦੇ ਨੇ, ਕਿਸ ਤਰੀਕੇ ਦੇ ਨਾਲ ਉਹ ਆਪਣੇ ਫਾਰਮਾਂ ਦੇ ਉੱਤੇ ਨਵੀਂ ਕੋਈ ਖੇਤੀ ਮਸ਼ੀਨਰੀ, ਕੋਈ ਪਸ਼ੂ ਪਾਲਣ ਦੇ ਕੰਮ ਜਾਂ ਹੋਰ ਕਿੱਤਿਆਂ ਦੇ ਵਿੱਚ ਵੱਧ ਤੋਂ ਵੱਧ ਮੁਨਾਫਾ ਕਮਾ ਸਕਦੇ ਨੇ। ਅਸੀਂ ਆਸ ਕਰਦੇ ਹਾਂ ਕਿ ਸਾਡੇ ਕਿਸਾਨ ਵੀਰ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣਗੇ ਤੇ ਇਸ ਮੇਲੇ ਦਾ ਜਿਹੜਾ ਵੱਧ ਤੋਂ ਵੱਧ ਜਿਹੜਾ ਲਾਹਾ ਲੈਣਗੇ। ਬਹੁਤ ਸ਼ੁਕਰੀਆ ਜੀ।